Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਸਿਹਤ ਦੇ ਮੁਤਲਕ ਇੱਕ ਆਰਟੀਕਲ ਹੈ ਇਸਟਪਾਲ ਵਿੱਕੀ ਹੋਰਾਂ ਦਾ। ਤੇਜ਼ਾਬ ਰੋਕਣ ਅਤੇ ਮਾਈਗਰੇਨ ਰੋਕਣ ਦੇ ਲਈ ਇੱਕ ਲਾਭਦਾਇਕ ਪ੍ਰਣਾਲੀ ਮੰਨੀ ਜਾਂਦੀ ਹੈ ਕੁੰਜਲ ਕਿਰਿਆ। ਇਹ ਕਿੰਨੀ ਕੁ ਕਾਰਗਰ ਹੈ ਇਹ ਤਾਂ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਅੱਜ ਜਿਸ ਤਰ੍ਹਾਂ ਮਾਈਗਰੇਨ ਖਾਸ ਕਰਕੇ ਤੇਜ਼ਾਬੀ ਮਾਦਾ ਬਹੁਤ ਵੱਧ ਰਿਹਾ ਹੈ, ਇਸ ਤੇਜ਼ਾਬ ਨੂੰ ਅੰਦਰੇ ਅੰਦਰ ਹੀ ਜਜ਼ਬ ਕਰਨ ਵਾਸਤੇ ਬਹੁਤ ਲੋਕ ਕੋਈ ਐਲੋਪੈਥੀ ਵਰਤਦਾ, ਜੈਲੋਸਿਲ ਵਰਤਦਾ, ਹੋਰ ਕਈ ਚੀਜ਼ਾਂ। ਅਸੀਂ ਖਾਲੀ ਪੇਟ ਕਈ ਮੈਡੀਸਨ ਲੈਂਦੇ ਹਾਂ ਕਿ ਤੇਜ਼ਾਬ ਨਾ ਬਣੇ। ਤੇਜ਼ਾਬ ਬਹੁਤ ਬਣਨ ਲੱਗ ਗਿਆ ਲੋਕਾਂ 'ਚ ਦੇ ਮਾਦੇ ਤੇਜ਼ਾਬੀ ਹੋ ਗਏ ਨੇ। ਅਤੇ ਇਸ ਸੰਬੰਧੀ ਇੱਕ ਪੁਰਾਤਨ ਪੱਧਤੀ ਹੈ, ਸਰੀਰਕ ਕਿਰਿਆ ਹੈ, ਜਿਸ ਦੇ ਵਿੱਚ ਮੂੰਹ ਦੇ ਵਿੱਚੋਂ ਜਿਹੜਾ ਖਾਸ ਕਰਕੇ ਤੁਹਾਡੇ ਅੰਦਰੋਂ ਜਿਹੜਾ ਪਾਣੀ ਪੀ ਕੇ ਰੱਜ ਕੇ ਜੱਗ ਭਰ ਕੇ, ਮੈਂ ਬੜਾ ਕੱਢਦਾ ਰਿਹਾ ਪਹਿਲਾਂ ਪਹਿਲਾਂ ਜਦੋਂ ਮਾਈਗਰੇਨ ਜ਼ਿਆਦਾ ਹੁੰਦੀ ਸੀ, ਹੁਣ ਤਾਂ ਇਹ ਮੈਂ ਖੈਰ ਹਟ ਗਿਆ। ਅਤੇ ਹੋਰ ਕਈ ਪ੍ਰਕਿਰਿਆਵਾਂ ਨੇ, ਕੱਪੜੇ ਦੀ ਧੋਤੀ ਬਣਾ ਕੇ ਵੀ ਇਸ ਨੂੰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਪੇਟ ਦੀ ਸਫਾਈ ਅਸੀਂ ਕਰਦੇ ਹਾਂ, ਜਿਵੇਂ ਬੋਤਲ 'ਚ ਕੱਪੜਾ ਪਾ ਕੇ ਸਾਫ਼ ਕਰਦੇ ਹਾਂ। ਸੋ ਇਹ ਹੈ ਕੁੰਜਲ ਕਿਰਿਆ। ਸੋ ਅੱਜ ਦੇ ਪ੍ਰਦੂਸ਼ਣ ਵਾਲੇ ਵਾਤਾਵਰਨ ਦੇ ਵਿੱਚ ਕਈ ਬਿਮਾਰੀਆਂ ਨੇ ਸਾਨੂੰ ਆਪਣੀ ਜਕੜ ਦੇ ਵਿੱਚ ਲੈ ਲਿਆ। ਇਸ ਬਾਰੇ ਇਸ਼ਪਾਲ ਸਿੰਘ ਵਿੱਕੀ ਲਿਖਦੇ ਨੇ ਕਿ ਇਹ ਬਿਮਾਰੀਆਂ ਇੱਕ ਪਾਸੇ ਤਾਂ ਇਨਸਾਨ ਦੀ ਸਿਹਤ ਨੂੰ ਘੁਣ ਵਾਂਗ ਖਾ ਰਹੀਆਂ ਨੇ, ਦੂਸਰੇ ਪਾਸੇ ਮਿਹਨਤ ਮੁਸ਼ੱਕਤ ਨਾਲ ਕੀਤੀ ਕਮਾਈ, ਸਾਡਾ ਪੈਸਾ ਵੀ ਇਹਨਾਂ ਬਿਮਾਰੀਆਂ 'ਤੇ ਖਤਮ ਹੁੰਦਾ ਹੈ। ਇਹਨਾਂ ਬਿਮਾਰੀਆਂ ਨਾਲ ਮਨੁੱਖ ਦੀ ਉਮਰ ਵੀ ਲਗਾਤਾਰ ਘਟਦੀ ਹੈ। ਜਿੱਥੇ ਪਹਿਲਾਂ ਮਨੁੱਖ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਇਹਨਾਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਸਕਦਾ, ਉਹ ਅੱਜ ਇਹਨਾਂ ਲਾ ਇਲਾਜ ਬਿਮਾਰੀਆਂ ਦੇ ਜਾਲ 'ਚ ਫਸ ਗਿਆ। ਅੱਜ ਦੀਆਂ ਭਿਆਨਕ ਬਿਮਾਰੀਆਂ ਤੋਂ ਲੱਖਾਂ ਰੁਪਏ ਖਰਚ ਕੇ ਵੀ ਛੁਟਕਾਰਾ ਨਹੀਂ ਪਾਇਆ ਜਾ ਰਿਹਾ, ਪਰ ਯੋਗ ਇੱਕਮਾਤਰ ਅਜਿਹਾ ਸਾਧਨ ਹੈ ਜਿਸ ਨਾਲ ਆਮ ਇਨਸਾਨ ਅਜਿਹੇ ਵਾਤਾਵਰਨ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਇਹਨਾਂ ਬਿਮਾਰੀਆਂ ਤੋਂ ਦੂਰ ਰੱਖ ਸਕਦਾ ਹੈ। ਭਾਰਤ ਵਿੱਚ ਭਾਰਤ ਦਾ ਸਾਦਾ ਖਾਣਾ ਜੋ ਭਾਰਤੀ ਮਸਾਲਿਆਂ ਨਾਲ ਤਿਆਰ ਕੀਤਾ ਜਾਂਦਾ ਹੈ, ਜਿਸ ਨਾਲ ਬਿਮਾਰੀਆਂ ਸਰੀਰ ਨੂੰ ਲੱਗਣ ਦੀ ਥਾਂ ਸਰੀਰ ਤੋਂ ਬਾਹਰ ਨਿਕਲ ਜਾਂਦੀਆਂ ਨੇ। ਪਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਲਗਾਤਾਰ ਬਾਜ਼ਾਰੀ ਭੋਜਨ ਖਾਂਦੀ ਹੈ, ਜੋ ਪੱਛਮੀ ਦੇਸ਼ਾਂ ਦੇ ਲੋਕ ਖਾਂਦੇ ਨੇ। ਉੱਥੇ ਵਾਤਾਵਰਨ ਵੱਖਰੇ ਨੇ, ਉੱਥੇ ਸਮੇਂ ਦੀ ਜ਼ਰੂਰਤ ਵੱਖਰੀ ਹੈ, ਸੋ ਉਸ ਨੂੰ ਫਾਸਟ ਫੂਡ ਜਾਂ ਡੱਬਾਬੰਦ ਭੋਜਨ ਵਜੋਂ ਜਾਣਦੇ ਨੇ। ਇਹ ਭੋਜਨ ਬਾਜ਼ਾਰ ਦੇ ਵਿੱਚੋਂ ਬੜੀ ਆਸਾਨੀ ਨਾਲ ਮਿਲਦੇ ਨੇ ਅਤੇ ਜਲਦੀ ਵੀ ਬਣਦਾ ਹੈ। ਇਸ ਲਈ ਕਈ ਲੋਕ ਤਾਂ ਆਪਣੀ ਵੱਖਰੀ ਪਛਾਣ, ਵੱਡੀ ਪਛਾਣ ਬਣਾਉਣ ਲਈ ਇਸ ਤਰ੍ਹਾਂ ਦੇ ਖਾਣਿਆਂ ਦੀ ਵਰਤੋਂ ਕਰਦੇ ਨੇ ਅਤੇ ਡੱਬਾਬੰਦ ਫੂਡ ਵਰਤਦੇ ਨੇ। ਘਰਾਂ ਦੇ ਵਿੱਚ ਲੋਕ ਵਿਹਲੇ ਹੋ ਕੇ ਵੀ ਇਹ ਕਹਿ ਦਿੰਦੇ ਨੇ ਕਿ ਸਾਡੇ ਕੋਲ ਸਮਾਂ ਨਹੀਂ, ਅਸੀਂ ਬਾਹਰੋਂ ਖਾਣਾ ਮੰਗਵਾ ਲੈਂਦੇ ਹਾਂ। ਕਦੇ ਤਾਂ ਪੇਕੇ ਜਾ ਨਹੀਂ ਬੇਗਮ, ਆਵੇ ਸੁੱਖ ਦਾ ਸਾਹ ਨਹੀਂ ਬੇਗਮ, ਟੀਂਡੇ ਖਾ ਖਾ ਅੱਕ ਗਏ ਹਾਂ, ਹੁਣ ਬਾਹਰੋਂ ਖਾਣ ਨੂੰ ਜੀਅ ਕਰਦਾ। ਸੋ ਇਹ ਵੀ ਕਾਰਨ ਹੈ। ਸੋ ਸਮਾਂ ਤਾਂ ਉਹਨਾਂ ਕੋਲ ਬਹੁਤ ਹੁੰਦਾ, ਪਰ ਪੱਛਮੀ ਭੋਜਨ ਦਾ ਸਵਾਦ ਹੀ ਅਲੱਗ ਹੁੰਦਾ, ਕਿਉਂਕਿ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਹੁੰਦੀਆਂ ਨੇ, ਜਿਵੇਂ ਅਜੀਨੋਮੋਟੋ ਜਾਂ ਜਾਪਾਨੀ ਲੂਣ ਜਾਂ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਟੇਸਟ ਬਡ ਨੂੰ ਪ੍ਰਭਾਵਿਤ ਕਰਦੀਆਂ ਚੀਜ਼ਾਂ ਨੇ। ਇਸ ਕਰਕੇ ਤੁਸੀਂ ਕਈ ਵਾਰ ਇੱਕ ਖਾਸ ਦੁਕਾਨ ਦੀ ਜਿਹੜੀ ਰੈਸਪੀ ਹੈ ਨਾ ਕਿ ਫਲਾਣੇ ਦੀ ਆਹ ਚੀਜ਼ ਬਹੁਤ ਵਧੀਆ, ਉਸ 'ਤੇ ਅਡਿਕਟ ਹੋ ਜਾਂਦੇ ਹੋ, ਆਦੀ ਹੋ ਜਾਂਦੇ ਹੋ। ਆਹ ਬੱਚੇ ਆ, ਤੁਸੀਂ ਵੇਖੋ ਕੁਰਕੁਰੇ, ਲੇਜ਼ ਜਾਂ ਇੱਕ ਖਾਸ ਬ੍ਰੈਂਡ ਹੀ ਉਹ ਖਾਣਾ ਪਸੰਦ ਕਰਨਗੇ, ਸੋ ਉਸ 'ਤੇ ਉਹ ਅਡਿਕਟ ਹੋ ਜਾਂਦੇ ਆ।
ਸੋ ਉਹਦੇ ਵਿੱਚ ਜਿਵੇਂ ਡਾਕਟਰ ਮਲਕੀਤ ਸਿੰਘ ਨੇ ਵੀ ਦੱਸਿਆ ਸੀ ਕਿ ਜਿਸ ਤਰ੍ਹਾਂ ਹੁਣ ਮੈਗੀ ਹੈ, ਮੈਗੀ ਜਦੋਂ ਬਣਦੀ ਹੈ ਉਹਦੇ ਚੋਂ ਜਿਹੜੀ ਭਾਫ ਨਿਕਲਦੀ ਹੈ, ਸਟੀਮ ਨਿਕਲਦੀ ਹੈ, ਜਿਹੜੀ ਖੁਸ਼ਬੂ ਨਿਕਲਦੀ ਹੈ, ਉਹ ਤੁਹਾਡੀ ਸੁੰਘਣ ਸ਼ਕਤੀ ਨੂੰ ਅਟਰੈਕਟ ਕਰਦੀ ਹੈ, ਤੁਸੀਂ ਉਸ ਵੱਲ ਖਿੱਚੇ ਜਾਂਦੇ ਹੋ। ਜਦੋਂ ਉਹੀ ਮੈਗੀ ਠੰਡੀ ਹੋ ਜਾਂਦੀ ਹੈ, ਉਹਦੇ 'ਚੋਂ ਉਹ ਚੀਜ਼ਾਂ ਨਹੀਂ ਨਿਕਲਦੀਆਂ, ਮਹਿਕ ਜੋ ਫਿਰ ਤੁਹਾਨੂੰ ਆਕਰਸ਼ਿਤ ਨਹੀਂ ਕਰਦੀ। ਸੋ ਇਸ ਤਰ੍ਹਾਂ ਛੱਤੀ ਪਦਾਰਥ ਖਾਣੇ ਤੇ ਬਹੱਤਰ ਰੋਗ ਲਾਣੇ। ਸੋ ਇਸ ਨਾਲ ਸਾਡੇ ਸਰੀਰ ਤੇ ਤੇਜ਼ਾਬੀ ਮਾਦੇ ਵੱਧਦੇ ਨੇ। ਤੇਜ਼ਾਬ ਤੋਂ ਲੈ ਕੇ ਪਾਚਨ ਕਿਰਿਆ ਸੰਬੰਧੀ ਰੋਗ ਇਸੇ ਭੋਜਨ ਕਰਕੇ ਹੁੰਦੇ ਨੇ। ਹੁਣ ਮੈਂ ਆਪਣਾ ਜ਼ਿਕਰ ਜ਼ਿਕਰ ਕਰਾਂ, ਜੇ ਮੈਂ ਬਾਹਰੋਂ ਕੋਈ ਫੂਡ ਖਾ ਲਾਂ, ਬਾਹਰ ਦੀ ਜ਼ਿਆਦਾ ਚਾਹ ਪੀ ਲਾਂ ਇੱਕ ਦੋ ਕੱਪ ਤੋਂ ਜ਼ਿਆਦਾ, ਤੇ ਮੇਰਾ ਜਦੇ ਤੇਜ਼ਾਬ ਵੱਧ ਜਾਂਦਾ, ਕਿਉਂਕਿ ਜਿਸ ਮਾਹੌਲ 'ਚ ਤੁਸੀਂ ਰਹਿੰਦੇ ਹੋ ਇੱਕ ਖਾਸ ਕਿਸਮ ਦਾ ਖਾਣਾ ਖਾਂਦੇ ਹੋ। ਸੋ ਮੇਰੀ ਕੋਸ਼ਿਸ਼ ਵੀ ਇਹ ਹੁੰਦੀ ਹੈ ਕਿ ਵਿਆਹ ਸ਼ਾਦੀਆਂ 'ਚ ਕਿਤੇ ਵੀ ਜਾ ਕੇ ਰੋਟੀ ਨਾ ਖਾਧੀ ਜਾਵੇ, ਘਰੋਂ ਖਾ ਕੇ ਜਾਈਏ, ਸਾਦੀ ਮੁਰਾਦੀ ਤੇ ਘਰੇ ਆ ਕੇ ਖਾਈਏ। ਨਾਲੇ ਪੇਟ ਸਸਤਾ, ਨਾਲੇ ਜੇਬ ਸਸਤੀ, ਆਪਣੀ ਵੀ ਤੇ ਅਗਲੇ ਦੀ ਵੀ। ਹੁਣ ਇਸ ਇਸ ਤਰ੍ਹਾਂ ਇੱਕ ਹੈ ਕੁੰਜਲ ਕਿਰਿਆ। ਇਹ ਕਿਰਿਆ ਧੋ ਧੋਤੀ ਕਿਰਿਆ ਦਾ ਇੱਕ ਭਾਗ ਹੈ ਤੇ ਇਸ ਕਿਰਿਆ ਰਾਹੀਂ ਅਸੀਂ ਆਪਣੇ ਪੇਟ ਦੀ ਸਫਾਈ ਚੰਗੀ ਤਰ੍ਹਾਂ ਕਰ ਸਕਦੇ ਹਾਂ। ਇਸ ਦੀ ਵਿਧੀ ਜਿਹੜੀ ਹੈ ਆ ਇਸ਼ਟਪਾਲ ਵਿੱਕੀ ਦੱਸਦੇ ਨੇ ਕਿ ਕੁੰਜਲ ਕਿਰਿਆ ਕਰਨ ਤੋਂ ਪਹਿਲਾਂ ਸਾਫ਼ ਪਾਣੀ ਨੂੰ ਓਨਾ ਕੁ ਗਰਮ ਕਰੋ, ਕੋਸਾ ਕੋਸਾ, ਜਿੰਨਾ ਕੁ ਤੁਸੀਂ ਆਸਾਨੀ ਨਾਲ ਪੀ ਸਕੋ। ਪਾਣੀ ਦੀ ਮਾਤਰਾ ਤਿੰਨ ਤੋਂ ਪੰਜ ਗਲਾਸ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਪਾਣੀ ਦੇ ਵਿੱਚ ਸਵਾਦ ਅਨੁਸਾਰ ਥੋੜ੍ਹਾ ਜਿਹਾ ਲੂਣ ਪਾ ਲਿਓ। ਹਾਈ ਬਲੱਡ ਪ੍ਰੈਸ਼ਰ ਦੇ ਜਿਹੜੇ ਰੋਗੀ ਨੇ ਉਹ ਲੂਣ ਨਾ ਪਾਉਣ। ਇਸ ਤੋਂ ਬਾਅਦ ਪਾਣੀ ਨੂੰ ਜੱਗ ਦੇ ਵਿੱਚ ਪਾ ਕੇ ਕਾਂਗ ਆਸਣ ਦੇ ਵਿੱਚ ਬੈਠੋ ਤੇ ਇਸ ਤੋਂ ਬਾਅਦ ਪਾਣੀ ਪੀਣਾ ਸ਼ੁਰੂ ਕਰ ਦਿਓ। ਇਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਪਾਣੀ ਨੂੰ ਰੋਕ ਰੋਕ ਕੇ ਨਾ ਪੀਤਾ ਜਾਵੇ, ਸਗੋਂ ਲਗਾਤਾਰ ਇੱਕੋ ਸਾਹ ਪਾਣੀ ਪੀਓ ਲਗਾਤਾਰ। ਤੇ ਸਾਰਾ ਪਾਣੀ ਪੀਣ ਤੋਂ ਬਾਅਦ ਦੋਹਾਂ ਪੈਰਾਂ ਤੇ ਖੜੇ ਹੋ ਕੇ, ਜਿਵੇਂ ਇਸ ਤਸਵੀਰ 'ਚ ਤੁਸੀਂ ਵੇਖਦੇ ਹੋ, ਐਂ ਝੁੱਕ ਕੇ ਖੜ੍ਹ ਜਾਓ, ਜਿਵੇਂ ਆਪਾਂ ਉਲਟੀ ਕਰਨ ਵਕਤ ਅਕਸਰ ਹੋ ਜਾਂਦੇ ਹਾਂ। ਦੋਨਾਂ ਪੈਰਾਂ ਤੇ ਖੜੇ ਹੋ ਕੇ ਧਰਤੀ ਦੇ ਸਮਾਨਾਂਤਰ ਮੂੰਹ ਨੂੰ ਝੁਕਾ ਲਓ, ਜਾਣੀ ਆਪਣਾ ਪੇਟ ਤੁਹਾਡਾ ਉੱਚਾ ਹੋਵੇ ਤੇ ਮੂੰਹ ਤੁਹਾਡਾ ਨੀਵਾਂ ਹੋਵੇ, ਨਲਕੇ ਦੀ ਤਰ੍ਹਾਂ ਹੋ ਜਾਓ ਤੁਸੀਂ, ਤਾਂ ਜੋ ਪੇਟ ਦੇ ਅੰਦਰ ਗਿਆ ਸਾਰਾ ਪਾਣੀ ਤੁਹਾਡੇ ਬਾਹਰ ਆ ਜਾਵੇ। ਸੋ ਇਸ ਸੰਬੰਧੀ ਸਾਰਾ ਪਾਣੀ ਪੀਣ ਤੋਂ ਬਾਅਦ ਦੋਹਾਂ ਪੈਰਾਂ ਤੇ ਖੜੇ ਹੋ ਕੇ ਧਰਤੀ ਦੇ ਸਮਾਨਾਂਤਰ ਮੂੰਹ ਨੂੰ ਝੁਕਾਓ, ਜਾਣੀ ਨੌ ਡਿਗਰੀ ਦਾ ਕੋਣ ਬਣਾ ਕੇ ਤੁਸੀਂ ਝੁਕੋ ਤੇ ਸੱਜੇ ਹੱਥ ਦੀਆਂ ਤਿੰਨ ਉਂਗਲਾਂ ਆਪਣੇ ਮੂੰਹ ਦੇ ਵਿੱਚ ਪਾਓ ਤੇ ਛੋਟੀ ਜੀਭ ਨੂੰ ਹਲਕੇ ਹਲਕੇ ਦਬਾਓ, ਕਿਉਂਕਿ ਜਿਹੜੀ ਜੀਭ ਹੈ ਨਾ ਤੁਹਾਡੇ ਅੰਦਰ ਗਈ ਚੀਜ਼ ਨੂੰ ਬਾਹਰ ਨਹੀਂ ਆਉਣ ਦਿੰਦੀ। ਜਦੋਂ ਵੋਮਟਿੰਗ ਅਸੀਂ ਕਰਦੇ ਹਾਂ ਤਾਂ ਕਈਆਂ ਨੂੰ ਕਰਨੀ ਨਹੀਂ ਆਉਂਦੀ, ਕਿਉਂਕਿ ਜੀਭ ਤੁਹਾਡੇ ਅੰਦਰ ਦੀ ਚੀਜ਼ ਨੂੰ ਰੋਕਦੀ ਹੈ। ਤੁਸੀਂ ਗਲੇ ਕੋਲ ਆਪਣੇ ਕਾਂ ਕੋਲ ਜਾ ਕੇ ਤਿੰਨ ਉਂਗਲਾਂ ਦੇ ਨਾਲ ਜੀਭ ਨੂੰ ਜਦੋਂ ਦੱਬ ਲੈਂਦੇ ਹੋ ਤੇ ਫਿਰ ਤੁਹਾਡੇ ਅੰਦਰ ਜਿਹੜਾ ਪਾਣੀ ਹੈ ਵੇਗ ਬਣਨ ਦੇ ਨਾਲ ਤੁਹਾਡੇ ਅੰਦਰ ਤੁਹਾਡੇ ਦੁਆਰਾ ਪੀਤਾ ਗਿਆ ਪਾਣੀ ਬਾਹਰ ਨਿਕਲਣ ਲੱਗ ਪਵੇਗਾ, ਜਿਵੇਂ ਟੂਟੀ ਚੋਂ ਨਿਕਲਦਾ ਹੁੰਦਾ। ਕੁੰਜਲ ਕਿਰਿਆ ਕਰਦੇ ਸਮੇਂ ਗਲੇ ਤੇ ਜ਼ਿਆਦਾ ਦਬਾਅ ਨਾ ਪਾਓ, ਜਿਹੜਾ ਹਾਨੀਕਾਰਕ ਹੋ ਸਕਦਾ। ਇਸ ਤਰ੍ਹਾਂ ਤੁਸੀਂ ਜੋ ਪਾਣੀ ਪੀਤਾ ਉਹ ਸਾਰੇ ਦਾ ਸਾਰਾ ਬਾਹਰ ਨਿਕਲ ਆਉਂਦਾ।
ਉਹ ਥੱਲੇ ਕੋਈ ਕੋਸ਼ਿਸ਼ ਕਰੋ ਕਿ ਟੱਬ ਵਗੈਰਾ ਰੱਖਿਆ ਹੋਵੇ ਤਾਂ ਜੋ ਛਿੱਟੇ ਤੁਹਾਡੇ ਪੈਰਾਂ 'ਤੇ ਨਾ ਪੈਣ। ਅਤੇ ਇਸ ਸੰਬੰਧੀ ਪਾਣੀ ਨੂੰ ਬਾਹਰ, ਜੇ ਪਾਣੀ ਬਾਹਰ ਨਹੀਂ ਨਿਕਲਦਾ ਸਾਰਾ ਤਾਂ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਡਾਇਜੈਸਟ ਹੋ ਜਾਣਾ। ਇਹ ਕਿਰਿਆ ਸਵੇਰੇ ਖਾਲੀ ਪੇਟ ਕੀਤੀ ਜਾ ਸਕਦੀ ਹੈ, ਪਰ ਜੇਕਰ ਕਿਸੇ ਨੇ ਕੋਈ ਗਲਤ ਵਸਤੂ ਦਾ ਸੇਵਨ ਕਰ ਲਿਆ ਤਾਂ ਇਹ ਕਿਰਿਆ ਕਰਕੇ ਉਸ ਨੂੰ ਬਾਹਰ ਕੱਢਿਆ ਜਾ ਸਕਦਾ। ਜਿਵੇਂ ਕਈ ਬੰਦੇ ਜ਼ਹਿਰ ਖਾ ਜਾਂਦੇ ਨੇ, ਜਾਂ ਜਿਹੜਾ ਖਾਣਾ ਤੁਹਾਡੇ ਪਚਦਾ ਨਹੀਂ, ਜਾਂ ਸ਼ਰਾਬ ਦਾ ਜ਼ਿਆਦਾ ਨਸ਼ਾ ਹੈ, ਤੁਹਾਡੇ ਪੇਟ 'ਚ ਪਈ ਹੈ ਸ਼ਰਾਬ, ਜਾਂ ਉਹ ਉਸ ਕਿਰਿਆ ਨੂੰ ਵੀ ਘੱਟ ਕਰਨ ਦੇ ਨਾਲ ਇਹ ਤਰਕੀਬ ਠੀਕ ਹੈ। ਉਸ ਕਿਰਿਆ ਨੂੰ ਵੀ, ਇਸ ਕਿਰਿਆ ਦੇ ਨਾਲ ਜਾਣੀ ਉਹ ਚੀਜ਼ ਜਿਹੜੀ ਤੁਹਾਡੇ ਅੰਦਰ ਕੋਈ ਜ਼ਹਿਰੀਲੀ ਚੀਜ਼ ਗਈ ਹੈ ਜਾਂ ਅਜਿਹਾ ਖਾਣਾ ਖਾ ਲਿਆ ਜਿਹੜਾ ਤੁਹਾਨੂੰ ਪਚਦਾ ਨਹੀਂ। ਕਿਉਂਕਿ ਮੈਂ ਇੱਕ ਵਾਰੀ ਕਿਤੇ ਗਿਆ ਅਤੇ ਉੱਥੇ ਖਾਣਾ ਖਾਧਾ ਹੈ ਤਾਂ ਆਪਣੇ ਪੇਟ ਦੀ ਖਰਾਬੀ ਜਾਂ ਫੂਡ ਪੁਆਇਜ਼ਨਿੰਗ ਵੀ ਹੋ ਜਾਂਦੀ ਹੈ, ਅਤੇ ਉਹ ਜਦੋਂ ਤੁਹਾਡੇ ਸਰੀਰ ਉਸ ਚੀਜ਼ ਨੂੰ ਨਾ ਝੱਲੇ ਤਾਂ ਤੁਹਾਡਾ ਨਾ ਮੂੰਹ ਭਰ ਭਰ ਆਉਣ ਲੱਗ ਜਾਂਦਾ, ਅੰਦਰੋਂ ਇਹ ਫੁਹਾਰੇ ਵਾਂਗੂ ਪਾਣੀ ਨਿਕਲਦਾ ਜਦੋਂ ਉਲਟੀਆਂ ਆਉਂਦੀਆਂ ਨੇ। ਉਹ 'ਤੇ ਮੈਂ ਗੱਡੀ ਰੋਕ ਕੇ ਸਾਰਾ ਉਹਨੂੰ ਮਤਲਬ ਬਾਹਰ ਕੱਢਿਆ, ਉਸ ਤੋਂ ਬਾਅਦ ਰਿਲੈਕਸ ਹੋ ਗਿਆ। ਸੋ ਉਹ ਸਰੀਰ ਕੁਦਰਤੀ ਵੀ ਜਿਹੜੀ ਚੀਜ਼ ਐਕਸੈਪਟ ਨਹੀਂ ਕਰਦਾ ਉਹ ਬਾਹਰ ਕੱਢ ਦਿੰਦਾ। ਸੋ ਜੇ ਪਾਣੀ ਜਿੰਨਾ, ਜੇ ਤੁਸੀਂ ਲੀਟਰ ਦੋ ਲੀਟਰ ਪੀਤਾ, ਜੇ ਉਹਦੇ ਚੋਂ ਅੱਧਾ ਲੀਟਰ ਵੀ ਨਿਕਲ ਗਿਆ ਤਾਂ ਉਹਦੇ 'ਚ ਅੰਦਰ ਜਿੰਨਾ ਤੁਹਾਡੇ ਤੇਜ਼ਾਬੀ ਮਾਦਾ ਪੇਟ 'ਚ ਪਿਆ ਉਹ ਵੀ ਨਿਕਲ ਜਾਂਦਾ। ਅਤੇ ਐਲੋਪੈਥੀ ਮੁਤਾਬਕ ਇਹਦਾ ਕੋਈ ਫਾਇਦਾ ਜਾਂ ਖਾਸ ਕਰਕੇ ਨੁਕਸਾਨ ਹੋ ਸਕਦਾ। ਮੇਰੀ ਬੇਨਤੀ ਹੈ ਡਾਕਟਰ ਮਲਕੀਤ ਸਿੰਘ ਅਗਰ ਸੁਣਦੇ ਨੇ ਤਾਂ ਜ਼ਰੂਰ ਜੁੜਨ। ਸੋ ਕੁੰਜਲ ਕਿਰਿਆ ਕਰਨ ਨਾਲ ਹਮੇਸ਼ਾ ਸਾਫ਼ ਪਾਣੀ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਕੁੰਜਲ ਕਿਰਿਆ ਕਰਦੇ ਸਮੇਂ ਪਾਣੀ ਰੋਕੋ ਰੋਕ ਕੇ ਨਹੀਂ ਪੀਣਾ ਚਾਹੀਦਾ। ਧਿਆਨ ਰੱਖੋ ਜੋ ਹਾਈ ਬਲੱਡ ਪ੍ਰੈਸ਼ਰ ਦੇ ਜਿਹੜੇ ਰੋਗੀ ਨੇ ਉਹ ਲੂਣ ਦਾ ਪ੍ਰਯੋਗ ਨਾ ਕਰਨ, ਇੰਨੀ ਕੁ ਕੋਸ਼ਿਸ਼ ਹੋਣੀ ਚਾਹੀਦੀ ਹੈ। ਅਤੇ ਇਸ ਸਿਲਸਿਲੇ ਦੇ ਵਿੱਚ ਧਿਆਨ ਰੱਖੋ ਕਿ ਬਲੱਡ ਪ੍ਰੈਸ਼ਰ ਦੇ ਰੋਗੀ ਲੂਣ ਦਾ ਇਸਤੇਮਾਲ ਨਾ ਕਰਨ। ਜਿਹੜੇ ਦਿਲ ਦੇ ਰੋਗੀ ਨੇ ਉਹ ਵੀ ਇਸ ਕਿਰਿਆ ਨੂੰ ਨਹੀਂ ਕਰ ਸਕਦੇ ਕਿਉਂਕਿ ਉਹਨਾਂ 'ਤੇ ਪ੍ਰੈਸ਼ਰ ਬਣਦਾ। ਜੇ ਪੇਟ ਸੰਬੰਧੀ ਕੋਈ ਆਪਰੇਸ਼ਨ ਕਰਾਇਆ, ਈਵਨ ਮੇਰੇ ਖਿਆਲ ਜੇ ਹਰਨੀਆਂ ਵਗੈਰਾ ਵੀ ਨੇ ਤਾਂ ਵੀ ਜ਼ੋਰ ਨਹੀਂ ਲਾਉਣਾ ਚਾਹੀਦਾ, ਕਿਉਂਕਿ ਖੰਘ ਦੇ ਨਾਲ ਵੀ ਹਰਨੀਆਂ ਵੱਧਦੀਆਂ ਨੇ ਜਿਨ੍ਹਾਂ ਨੂੰ ਹਰਨੀਆਂ ਦੀ ਪ੍ਰੋਬਲਮ ਹੈ। ਸੋ ਇਸ ਸੰਬੰਧੀ ਪਰ ਫਿਰ ਕਿਸੇ ਮਾਹਰ ਡਾਕਟਰ ਦੀ ਰਾਏ ਲੈਣੀ ਚਾਹੀਦੀ ਹੈ, ਕਿਉਂਕਿ ਕੁੰਜਲ ਕਿਰਿਆ ਕਰਦੇ ਸਮੇਂ ਤੁਹਾਡੇ ਪੇਟ 'ਤੇ ਵੀ ਜ਼ੋਰ ਪੈਂਦਾ ਹੈ। ਤੁਸੀਂ ਵੇਖੋ ਕਿ ਜਦੋਂ ਤੁਹਾਨੂੰ ਉਲਟੀਆਂ ਲੱਗਦੀਆਂ ਨੇ, ਵੋਮਟਿੰਗ ਹੁੰਦੀ ਹੈ, ਤੇ ਉਸ ਤੋਂ ਬਾਅਦ ਤੁਹਾਡਾ ਗਲੇ 'ਤੇ ਬਹੁਤ ਜ਼ੋਰ ਲੱਗਦਾ ਹੈ। ਸੋ ਇਸ ਕੁੰਜਲ ਕਿਰਿਆ ਦਾ ਲਾਭ ਯੋਗਾ ਵਾਲੇ ਤਾਂ ਦੱਸਦੇ ਨੇ ਕਿ ਕੁੰਜਲ ਕਿਰਿਆ ਕਰਨ ਨਾਲ ਤੇਜ਼ਾਬ, ਗੈਸ ਤੇ ਐਸਿਡਿਟੀ ਦੇ ਰੋਗੀਆਂ ਨੂੰ ਬਹੁਤ ਲਾਭ ਮਿਲਦਾ ਹੈ। ਇਸ ਕਿਰਿਆ ਨਾਲ ਪੇਟ ਦੀ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈ। ਦਮੇ ਦੇ ਰੋਗੀਆਂ ਲਈ ਇਹ ਕਿਰਿਆ ਬਹੁਤ ਲਾਭਦਾਇਕ ਹੈ। ਸਰੀਰ ਹਲਕਾ ਹੋ ਜਾਂਦਾ ਹੈ, ਜਿਹੜਾ ਕਫ ਦੋਸ਼ ਹੈ ਉਹ ਦੂਰ ਹੋ ਜਾਂਦਾ। ਹਾਲਾਂਕਿ ਐਲੋਪੈਥੀ ਕਫ ਨੂੰ ਤਾਂ ਨਹੀਂ ਮੰਨਦੀ, ਖਾਸ ਕਰਕੇ ਜਿਹੜੀ ਮਾਈਗ੍ਰੇਨ ਹੁੰਦੀ ਹੈ ਤੁਹਾਡੇ, ਜੇ ਪੇਟ ਦੀ ਖਰਾਬੀ, ਕਿਉਂਕਿ ਮਾਈਗ੍ਰੇਨ ਦੇ ਮੈਂ ਸਮਝਦਾ ਦੋ ਕਾਰਨ ਨੇ, ਇੱਕ ਪੇਟ ਦੀ ਖਰਾਬੀ ਤੇ ਦੂਸਰਾ ਮਾਨਸਿਕ ਕਾਰਨ। ਮਾਨਸਿਕ ਕਾਰਨਾਂ 'ਚ ਤਾਂ ਇਹ ਸ਼ਾਇਦ ਨਾ ਠੀਕ ਹੋਵੇ, ਪਰ ਜਿਹੜੇ ਪੇਟ ਦਾ ਤੁਸੀਂ ਗਲਤ ਖਾਧਾ ਉਹਦੇ ਲਈ ਇਹ ਠੀਕ ਹੋ ਸਕਦਾ ਹੈ। ਸੋ ਭੋਜਨ ਨਾਲ ਹੀ ਇਹ ਤੁਹਾਡੀ ਸਾਫ਼ ਹੋ ਜਾਂਦੀ ਹੈ, ਮੋਟਾਪਾ ਘਟਦਾ, ਮਾਨਸਿਕ ਰੋਗਾਂ ਲਈ ਲਾਹੇਵੰਦ ਹੈ, ਪੱਥਰੀ ਬਣਨ ਤੇ ਵੀ ਰੋਕ ਲੱਗਦੀ ਹੈ। ਇਹ ਹਵਾਲੇ ਦਿੱਤੇ ਨੇ ਇਸ਼ਟਪਾਲ ਵਿੱਕੀ, ਜਿਨ੍ਹਾਂ ਦਾ ਨੰਬਰ ਅਠਾਨਵੇਂ ਸੱਤ ਸੌ ਪੱਚੀ ਪੈਂਹਠ ਜ਼ੀਰੋ ਜ਼ੀਰੋ ਤਿੰਨ ਹੈ। ਕੁੰਜਲ ਕਿਰਿਆ ਦੇ ਲਾਭ ਮਾਈਗ੍ਰੇਨ ਤੇ ਤੇਜ਼ਾਬੀ ਮਾਦੇ ਤੋਂ। ਤੇ ਪਰ ਫਿਰ ਵੀ ਕਿਸੇ ਮਾਹਰ ਡਾਕਟਰ ਦੀ ਰਾਏ ਸਾਨੂੰ ਲੈ ਲੈਣੀ ਚਾਹੀਦੀ ਹੈ। ਕਈ ਵਾਰੀ ਨੀਮ ਹਕੀਮ ਖਤਰਾ ਜਾਨ ਬਣ ਜਾਂਦੇ ਨੇ। ਸੋ ਕੁਦਰਤੀ ਆਪਣੇ ਨਾਲ ਇਸ ਵਕਤ ਡਾਕਟਰ ਮਲਕੀਤ ਸਿੰਘ ਪੱਟੀ ਵੀ ਜੁੜੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਆਪ ਜੀ ਦਾ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਇਹ ਜਿਹੜੀ ਯੋਗਾ ਦੇ ਮੁਤਾਬਕ ਕੁੰਜਲ ਕਿਰਿਆ ਕਿ ਤੁਸੀਂ ਪਾਣੀ ਦਾ ਦੋ ਚਾਰ ਲੀਟਰ ਜਿੰਨਾ ਵੀ ਪੀ ਸਕਦੇ ਹੋ, ਦੋ ਚਾਰ ਗਲਾਸ ਪੀ ਕੇ ਲੂਣ ਵਾਲੇ ਪਾਣੀ ਦੇ, ਜੇ ਤੁਸੀਂ ਬੀਪੀ ਦੇ ਮਰੀਜ਼ ਨਹੀਂ ਹੋ, ਬਲੱਡ ਪ੍ਰੈਸ਼ਰ ਦੇ ਤਾਂ ਸਾਦੇ ਨਾਲ ਕਰ ਲਓ, ਜੇ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋ ਤਾਂ ਲੂਣ ਦਾ ਇਸਤੇਮਾਲ ਨਾ ਕਰੋ। ਸੋ ਇਸ ਸਾਫ਼ ਪਾਣੀ ਨੂੰ ਖਾਲੀ ਪੇਟ ਪੇਟ 'ਚੋਂ ਲਿਜਾਣਾ ਤੇ ਬਾਹਰ ਕੱਢ ਦੇਣਾ, ਜਿਹਨੂੰ ਕੁੰਜਲ ਕਿਰਿਆ ਕਹਿੰਦੇ ਨੇ। ਇੱਕ ਧੋਤੀ ਕਿਰਿਆ ਵੀ ਹੈ ਜਿਹਦੇ 'ਚ ਕੱਪੜਾ ਪੇਟ ਦੇ ਅੰਦਰ ਜਾਂਦਾ ਤੇ ਫਿਰ ਉਹ ਸਾਫ਼ ਕਰਦਾ ਹੈ। ਕਈ ਲੋਕ ਨੇਤਰੀ ਕਰਦੇ ਨੇ, ਨੱਕ 'ਚ ਪਾਣੀ ਪਾ ਕੇ, ਗਲੇ 'ਚ ਪਾਣੀ ਪਾ ਕੇ ਕੱਢਦੇ ਨੇ। ਤੇ ਐਲੋਪੈਥੀ ਤਾਂ ਵੈਸੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। ਤੇ ਡਾਕਟਰ ਸਾਹਿਬ, ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਕਿ ਕੁੰਜਲ ਕਿਰਿਆ ਕੀ ਤੇਜ਼ਾਬ ਤੇ ਮਾਈਗਰੇਨ ਜਾਂ ਜਿਹੜਾ ਕੋਈ ਗੰਦਮੰਦ ਖਾਧਾ ਉਸ ਨੂੰ ਸਾਫ਼ ਕੱਢਣ ਦਾ ਵਧੀਆ ਜ਼ਰੀਆ ਹੈ? ਜੀ ਡਾਕਟਰ ਸਾਹਿਬ।
ਜ਼ਰੀਆ ਤਾਂ ਹੈਗਾ, ਪਰ ਵਧੀਆ ਨਹੀਂ ਜ਼ਰੀਆ ਕਹਿ ਸਕਦੇ।
ਓਕੇ।
ਕਈ ਵਾਰੀ ਨਾ ਸਾਡੇ ਪੇਟ ਦੇ ਅੰਦਰ ਕੋਈ ਅਲਸਰ ਜਾਂ ਕੋਈ ਸਾਡੇ ਮਤਲਬ ਜਿਵੇਂ ਕੋਈ ਮਸਲ ਨਾਲ ਸੰਬੰਧਿਤ ਡਿਸੀਜ਼ ਹੁੰਦੀਆਂ ਨੇ, ਜਾਂ ਕੋਈ ਸਾਡੇ ਸਟੋਮਕ ਦੇ ਅੰਦਰ ਵਾਲੀ ਜਿਹੜੀ ਲੇਅਰਸ ਨੇ ਉਹ ਕਾਫੀ ਕਮਜ਼ੋਰ ਹੋਈਆਂ ਹੁੰਦੀਆਂ ਨੇ।
ਹਾਂ ਹਾਂ। ਖਾਸ ਕਰਕੇ ਹਰਨੀਆਂ ਵਗੈਰਾ ਵਾਲੇ ਨੇ ਜਿਹੜੇ ਹਨ,
ਹਾਂਜੀ, ਜਾਂ ਕੋਈ ਬਾਹਰੀ ਮਤਲਬ ਜਿੱਦਾਂ ਕੋਈ ਗਲੇ ਦੇ ਅੰਦਰ ਤੁਹਾਡੇ ਕੋਈ ਨੁਕਸ ਹੈਗਾ।
ਟੌਂਸਲ ਵਗੈਰਾ ਜੋ ਹੁੰਦੇ ਨੇ।
ਤੇ ਬਾਕੀ ਬੈਨੀਫਿਟ ਇਹਦਾ ਉਨਾ ਕੀ ਹੁੰਦਾ ਕਿ ਜਿੰਨਾ ਪੇਟ ਨੂੰ ਸਾਫ਼ ਰੱਖਣ ਦੇ ਨਾਲ।
ਓਕੇ।
ਜੋ ਪੇਟ ਨੂੰ ਸਾਫ਼ ਰੱਖਣ ਦਾ ਬੈਨੀਫਿਟ ਉਹ ਤਾਂ ਹੋਏਗਾ ਹੀ ਨਾ, ਕੁਦਰਤੀ ਗੱਲ, ਤੁਸੀਂ ਜ਼ਿਆਦਾ ਖਾਧਾ ਪੀਤਾ ਉਹ ਤੁਹਾਡੇ ਪੇਟ 'ਚ ਹੀ, ਮਤਲਬ ਰਾਤ ਨੂੰ ਤੁਸੀਂ ਮਿਰਚ ਮਸਾਲਾ ਜ਼ਿਆਦਾ ਜਾਂ ਕੋਈ ਫੈਟ ਵਾਲੀਆਂ ਚੀਜ਼ਾਂ ਖਾ ਕੇ ਉਦੋਂ ਹੀ ਸੌਂਗੇ ਹੋ, ਤੇ ਉਹ ਕੁਦਰਤੀ ਗੱਲ ਹੈ ਕਿ ਉਹ ਤੁਹਾਡੇ ਉਹ ਮਤਲਬ ਜਿਹੜਾ ਨਾ ਪੇਟ ਦੇ ਨੀਚੇ ਵਾਲੇ ਹਿੱਸੇ 'ਚ ਜਾਣ ਦੀ ਬਜਾਏ ਕਈ ਵਾਰੀ ਸਾਡੇ ਉੱਪਰ ਵਾਲੇ ਹਿੱਸੇ 'ਚ ਹੀ ਰਹਿ ਜਾਂਦਾ ਉਹ ਇਸੋਫੇਗਸ ਵਗੈਰਾ ਦੇ।
ਹੂੰ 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 ਹੂੰ
ਤਾਂ ਉਹ ਫਿਰ ਜਿਵੇਂ ਵੋਮਟਿੰਗ ਆ ਕੇ ਤੁਹਾਨੂੰ ਥੋੜੀ ਰਿਲੀਫ ਮਿਲ ਜਾਂਦੀ ਹੈ, ਵੈਸੇ ਵੀ ਕਿਤੇ ਉਲਟੀ ਆ ਜੇ ਤੇ ਤੇ ਉਹ ਉਹ ਚੀਜ਼ ਦਾ ਬੈਨੀਫਿਟ ਕਰਦੀ ਹੈ।
ਹੂੰ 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 ਉਹਦਾ ਸਰੀਰ ਆਪਣੇ ਆਪ ਵੀ ਵੋਮਿਟ ਕਰਦਾ, ਜੇ ਤੁਹਾਨੂੰ ਉਹਨੂੰ ਉਸ ਚੀਜ਼ ਕੋਈ ਸੂਟੇਬਲ ਨਹੀਂ ਹੈ, ਉਹਨੇ ਕੱਢ ਕੇ ਬਾਹਰ ਮਾਰਨੀ ਹੈ ਨਾ।
ਹਾਂਜੀ ਹਾਂਜੀ, ਉਹ ਮੈਸੇਜ ਸਾਡੇ ਬ੍ਰੇਨ ਨੇ ਦੇ ਦੇਣਾ ਵਾ ਵੀ ਮਤਲਬ ਉਹ ਮੈਸੇਜ ਸਾਡਾ ਬ੍ਰੇਨ ਮੈਸੇਜ ਦਿੰਦਾ ਫਿਰ ਸਾਡੇ ਮਤਲਬ ਸਟਮਕ ਨੂੰ। ਸਟਮਕ ਪਹਿਲਾਂ ਭੇਜਦਾ ਕਿ ਆ ਕੀ ਚੀਜ਼ ਆ ਗਈ ਹੈ, ਮੈਂ ਕੀ ਕਰਾਂ।
ਓਕੇ।
ਉਹ ਕਹਿੰਦਾ ਵੀ ਹਾਲ ਦੀ ਘੜੀ ਤੂੰ ਇਹਨੂੰ ਬਾਹਰ ਕੱਢ, ਬਾਅਦ ਚ ਦੇਖਾਂਗੇ।
ਹੂੰ, ਬਾਡੀ ਆਪੇ ਮਤਲਬ ਰੋਕ, ਜਿੰਨਾ ਮਰਜ਼ੀ ਰੋਕ ਲਓ, ਰੁਕਦਾ ਨਹੀਂ ਉਹ, ਹੈ ਨਾ।
ਇਸ ਤਰ੍ਹਾਂ ਦੇ ਮੈਸੇਜ ਮਿਲਦੇ ਨੇ। ਹਾਂਜੀ ਹਾਂਜੀ, ਉਹ ਤਾਂ ਫਿਰ ਨਿਕਲਣਾ ਹੀ ਹੁੰਦਾ ਨਾ। ਤੇ ਉਹ ਚੀਜ਼ ਦਾ ਤਾਂ ਚਲੋ ਬੈਨੀਫਿਟ ਜਿਹੜਾ ਵਾ ਉਹ ਹੋ ਸਕਦਾ।
ਹੂੰ
ਬਾਕੀ ਜਿਹੜੀ ਉਹ ਨੱਕ ਦੇ ਵਿੱਚ ਵੀ ਜਿਹੜਾ ਪਾਣੀ ਪਾਉਣ ਵਾਲਾ ਨਾ, ਚਲੋ ਬੈਨੀਫਿਟ ਤਾਂ ਉਹ ਵੀ ਕਰਦਾ, ਕੋਈ ਐਡੀ ਗੱਲ ਨਹੀਂ ਹੈਗੀ ਜੇ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ।
ਹੂੰ ਹੂੰ ਤਰੀਕਾ ਸਹੀ ਹੋਵੇ, ਪ੍ਰੋਫੈਸ਼ਨਲ ਹੋਵੇ।
ਹਾਂਜੀ, ਜੇ ਅਸੀਂ ਉਹ ਮਤਲਬ ਕਈ ਵਾਰੀ ਪ੍ਰੋਪਰ ਤਰੀਕੇ ਨਾਲ ਨਹੀਂ ਕਰਦੇ ਤਾਂ ਫਿਰ ਕਈ ਵਾਰੀ ਜ਼ਖਮ ਵਗੈਰਾ ਵੀ ਬਣ ਜਾਂਦੇ।
ਹੂੰ। ਹਾਂ, ਫੇਫੜਿਆਂ 'ਚ ਵੀ ਦਿੱਕਤ ਹੋ ਸਕਦੀ ਹੈ, ਸਾਹ ਪ੍ਰਣਾਲੀ 'ਚ ਵੀ ਦਿੱਕਤ ਹੋ ਸਕਦੀ ਹੈ।
ਹਾਂਜੀ, ਹਾਂ, ਕਈ ਵਾਰੀ ਅਸੀਂ ਛੋਟੇ ਬੱਚਿਆਂ ਨੂੰ ਹੀ ਲੱਗ ਜਾਂਦੇ, ਹੁਣ ਛੋਟੇ ਬੱਚੇ ਵਿਚਾਰੇ ਕਿਵੇਂ ਕਰ ਲੈਣਗੇ, ਉਹਨਾਂ ਮਾਵਾਂ ਲੱਗੀਆਂ ਹੁੰਦੀਆਂ ਨਾ ਬੱਚਿਆਂ ਨੂੰ ਆਪਾਂ ਕਰਾਈ ਜਾਂਦੇ ਹਾਂ।
ਹੂੰ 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 ਹੂੰ
ਇਹਨਾਂ ਚੀਜ਼ਾਂ ਦੇ ਉਹ ਬੈਟਰ ਇਹੀ ਆ ਕਿ ਜਿੱਦਾਂ ਉਹ ਸਲਾਹ ਕਰ ਲਈ ਜਾਵੇ ਆਪਣੇ ਡਾਕਟਰ ਦੇ ਨਾਲ।
ਹਾਂ, ਕਿਸੇ ਮਾਹਰ ਡਾਕਟਰ ਨਾਲ ਜਾਂ ਪ੍ਰੋਫੈਸ਼ਨਲ ਦੀ ਮਦਦ ਨਾਲ ਹੀ, ਨਹੀਂ ਤਾਂ
ਹਾਂਜੀ, ਹਾਂ, ਕਿ ਆਪਣੀ ਫਿਜ਼ੀਕਲ ਐਗਜ਼ਾਮਿਨ ਕਰਕੇ ਪਹਿਲਾਂ, ਕਈ ਵਾਰੀ ਇਕੱਲੀ YouTube ਦੇਖ ਕੇ ਹੀ ਅਸੀਂ ਲੱਗ ਜਾਂਦੇ ਹਾਂ।
ਉਹ ਗਲਤ ਹੈ ਜੀ।
ਹਾਂ, ਉਹ ਉਹ ਚੀਜ਼ਾਂ ਮਤਲਬ ਨਹੀਂ ਪੈਣੀ। ਬਾਕੀ ਸਭ ਤੋਂ ਵੱਡਾ ਇਹੀ ਹੁੰਦਾ ਹੈ ਤੇਜ਼ਾਬ ਤੇ ਮੋਸਟਲੀ ਤੁਹਾਡਾ ਸਭ ਸਾਡੇ ਨਾਲ ਸੋਚਣ ਤੇ ਡਿਪੈਂਡ ਕਰਦਾ ਹੁੰਦਾ ਕਿ ਅਸੀਂ ਸਟ੍ਰੈਸ ਕਿੰਨੀ ਲੈਂਦੇ ਹਾਂ।
ਹੂੰ ਹੂੰ
ਸਾਡਾ ਰਾਤ ਦਾ ਭੋਜਨ ਕਿਸ ਤਰ੍ਹਾਂ ਦਾ ਹੈਗਾ।
ਹੂੰ ਹੂੰ
ਕਿਉਂਕਿ ਸਾਡੀ ਕੀ ਬਦਕਿਸਮਤੀ ਹੈ ਕਿ ਅਸੀਂ ਵੇਖੋ ਹੁਣ ਰੇਹੜੀਆਂ ਵੀ ਜਿੰਨੀਆਂ ਲੱਗਦੀਆਂ ਸ਼ਾਮ ਨੂੰ ਲੱਗਦੀਆਂ, ਸਾਰਾ ਖਾਣਾ ਪੀਣਾ ਅਸੀਂ ਮਤਲਬ ਜਿੱਦਾਂ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਰਾਤ ਨੂੰ ਹੀ ਖਾਂਦੇ ਹਾਂ।
ਹੂੰ ਹੂੰ ਗੰਦਗੀ ਸਾਰੀ।
ਹਾਂਜੀ, ਸਾਨੂੰ ਚਾਹੇ ਸਾਡੀ ਇੱਕ ਰੂਟੀਨ ਬਣੀ ਹੈ ਵੀ ਅਸੀਂ ਭੁੱਖ ਲੱਗੀ ਚਾਹੇ ਨਹੀਂ ਲੱਗੀ, ਦੋ ਰੋਟੀਆਂ ਖਾ ਹੀ ਲੈਣੀਆਂ ਔਖੇ ਸੌਖੇ।
ਹੂੰ।
ਰਾਤ ਨੂੰ ਅਗਰ ਨਹੀਂ ਭੁੱਖ ਹੈਗੀ ਤੇ ਤੁਸੀਂ ਮਤਲਬ ਖਾਣਾ ਨਾ ਖਾਓ ਜਾਂ ਬਿਲਕੁਲ ਮਤਲਬ ਹਲਕਾ ਖਾ ਲਓ।
ਬਿਨਾਂ ਲੋੜ ਤੋਂ ਖਾਣਾ, ਉਹ ਵੀ ਗੱਲ। ਹੂੰ।
ਇੱਕ ਮੈਂ ਆਪਾਂ ਅੱਗੇ ਵੀ ਗੱਲ ਕਰਦੇ ਰਹਿੰਦੇ ਹਾਂ ਕਿ ਰਾਤ ਦਾ ਖਾਣਾ ਕੋਸ਼ਿਸ਼ ਕਰੋ ਕਿ ਤੁਸੀਂ ਜਦੋਂ ਬੈੱਡ ਤੇ ਲੇਟਣਾ ਨਾ ਉਦੋਂ ਡੇਢ ਦੋ ਘੰਟੇ ਪਹਿਲਾਂ ਲੈ ਲਿਆ।
ਹੂੰ।
ਅਗਰ ਉਹ ਤੁਹਾਡਾ ਡਾਈਜੈਸਟ ਹੋ ਜਾਂਦਾ ਕਾਫੀ ਹੱਦ ਤੱਕ, ਤੁਸੀਂ ਚਾਹੇ ਉਹ ਬੈਠ ਕੇ ਟੀਵੀ ਦੇਖਦੇ ਹੋ ਜਾਂ ਤੁਸੀਂ ਕੋਈ ਜਿੱਦਾਂ ਰੇਡੀਓ ਸੁਣਦੇ ਹੋ ਜਾਂ ਤੁਸੀਂ ਕੋਈ ਤੁਰਦੇ ਫਿਰਦੇ ਹੋ ਥੋੜਾ ਬੜਾ।
ਹੂੰ ਹੂੰ
ਤੇ ਜਦ ਕਿ ਅਸੀਂ ਉਹ ਜਦੋਂ ਰੋਟੀ ਖਾ ਪਹਿਲਾਂ ਬਾਜ਼ਾਰੋਂ ਖਾ ਆਏ, ਫਿਰ ਰੋਟੀ ਖਾ ਲਈ, ਫਿਰ ਉਤੋਂ ਗਲਾਸ ਦੁੱਧ ਵੀ ਪੀ ਲਿਆ, ਵਿੱਚ ਹਲਦੀ ਵੀ ਪਾ ਲਈ, ਤੇ ਉਸੇ ਵੇਲੇ ਫਿਰ ਅਸੀਂ ਲੇਟ ਜਾਣਾ। ਉਹ ਚੀਜ਼ਾਂ ਫਿਰ ਸਮੱਸਿਆ ਜਿਵੇਂ ਬੈਡ ਕੋਲੇਸਟ੍ਰੋਲ ਦੀ ਦੂਜੀ ਤੀਜੀ ਕਰ।
ਹੂੰ।
ਵੈਸੇ ਮਤਲਬ ਹੁੰਦਾ ਕਿ ਦੁਪਹਿਰ ਦੇ ਟਾਈਮ ਤੇ ਤੁਸੀਂ ਰੋਟੀ ਚਲੋ ਕਿ ਫਿਰ ਸਾਡਾ ਕੀ ਹੁੰਦਾ ਟਿਵਾਣਾ ਸਾਹਿਬ ਕਿ ਅਸੀਂ ਜੇ ਰਾਤ ਦੀ ਰੋਟੀ ਖਾਂਦੇ ਅਸੀਂ ਸਲਾਦ ਵੀ ਨਾਲ ਹੀ ਖਾ ਲੈਣਾ, ਅਸੀਂ ਫਰੂਟ ਵੀ ਨਾਲ, ਉਹ ਸਲਾਦ ਤੇ ਵੀ ਲੂਣ ਪਾ ਲੈਣਾ, ਫਰੂਟ ਤੇ ਵੀ ਲੂਣ ਪਾ ਲੈਣਾ।
ਜੀ ਡਾਕਟਰ ਸਾਹਿਬ। ਹੂੰ। ਲੂਣ ਦੀ ਤਾਂ ਤੁਕੀ ਕੱਢਦੇ, ਅੱਠ ਗ੍ਰਾਮ ਦਾ ਖਾਂਦੇ ਆ, ਜਿਹੜਾ ਦੋ ਗ੍ਰਾਮ ਦੀ ਲੋੜ ਆ, ਡੇਢ ਗ੍ਰਾਮ ਦੀ।
ਉਹ ਉਹ ਇਹ ਚੀਜ਼ਾਂ ਫਿਰ ਗਲਤ ਕਰ ਦੇਣੀਆਂ ਨਾ, ਜੇ ਜਿੱਦਾਂ ਸੈਲਡ ਵਗੈਰਾ ਦੀ ਪਲੇਟ ਹੁੰਦੀ ਇਹ ਵੀ ਇਨ ਬਿਟਵੀਨ ਹੁੰਦੀ।
ਦਾਰੂ ਪੀਂਦੇ ਆ, ਦਾਰੂ ਨਾਲ ਵੀ ਕਹਿੰਦੇ ਚਿੱਟਾ ਮੁਰਗਾ ਲੂਣ ਹੀ ਚੱਲੂਗਾ।
ਹਾਂਜੀ, ਮਤਲਬ ਜਿਵੇਂ ਤੁਸੀਂ ਸੈਲਡ ਲੈਣਾ ਜਾਂ ਫਰੂਟ ਲੈਣਾ, ਇਹ ਅਸੀਂ ਇਨ ਬਿਟਵੀਨ ਲੈ ਲਈਏ ਨਾ, ਜਿੱਦਾਂ ਮਤਲਬ ਤੁਸੀਂ ਗਿਆਰਾਂ ਬਾਰਾਂ ਵਜੇ ਲੈ ਲਓ।
ਅੱਛਾ, ਇਹ ਡਾਕਟਰ ਸਾਹਿਬ ਜਿਵੇਂ ਇਹਦੇ 'ਚ ਲਿਖਿਆ ਹੈ ਕਿ ਜੇ ਤੁਸੀਂ ਜ਼ਿਆਦਾ ਸ਼ਰਾਬ ਪੀਤੀ ਹੈ ਉਹ ਵੀ ਨਿਕਲ ਜਾਂਦੀ ਹੈ, ਕੀ ਫਿਰ ਪੇਟ 'ਚ ਪਈ ਸ਼ਰਾਬ ਉਹ ਵੀ ਹੌਲੀ ਹੌਲੀ ਨਸ਼ਾ ਕਰਦੀ ਹੈ? ਉਹ ਸ਼ਰਾਬ ਵਗੈਰਾ ਕੱਢਣ ਦਾ ਮਤਲਬ?
ਨਹੀਂ, ਸ਼ਰਾਬ ਤੇ ਜੇ ਹੁਣ ਤੁਸੀਂ ਰਾਤ ਨੂੰ ਪੀ ਕੇ ਤੇ ਸਵੇਰੇ ਉੱਠ ਕੇ ਕਰਦੇ ਹੋ ਤੇ ਤਦ ਤੱਕ ਤਾਂ ਅਬਜ਼ੌਰਬ ਹੋ ਚੁੱਕੀ ਹੁੰਦੀ।
ਹਾਂ, ਉਹ ਤਾਂ ਉਦੋਂ ਹੀ ਹੈ ਵੀ ਜੇ ਤੁਸੀਂ
ਉਹ ਤੇ ਐਟ ਏ ਟਾਈਮ ਹੈ ਨਾ, ਜੇ ਤੁਸੀਂ ਕਰ ਲੋਗੇ ਤੇ
ਫਿਰ ਹੈ ਵੀ ਜਿਹੜਾ ਉਹ ਫੂਡ ਬਾਹਰ ਨਿਕਲ ਜਾਂਦਾ, ਜਿਹੜਾ ਅੱਧ ਪਚਿਆ ਫੂਡ ਹੈ ਫਿਰ ਫਾਇਦੇਮੰਦ ਹੈ।
ਹਾਂ ਹਾਂ ਫਿਰ ਉਹ ਬੈਨੀਫਿਟ ਹੈ, ਤੇ ਅਦਰਵਾਈਜ਼ ਤਾਂ ਉਦੋਂ
ਅੱਛਾ, ਤੁਸੀਂ ਵੇਖੋ ਡਾਕਟਰ ਸਾਹਿਬ, ਕਈ ਵਾਰੀ ਜਿਹੜਾ ਆਹ ਸਰਦੀਆਂ ਹੁੰਦੀਆਂ ਨੇ ਨਾ, ਸਰਦੀਆਂ 'ਚ ਤੁਸੀਂ ਕੁੱਤੇ ਆਦਿ ਵੇਖੋ, ਇਹ ਘਾਹ ਖਾਂਦੇ ਨੇ। ਸ਼ਾਇਦ ਉਹ ਜਿਸ ਤਰ੍ਹਾਂ ਕਣਕ ਦਾ ਰਸ ਲੈਂਦੇ ਆ ਲੋਕੀ, ਜਵਾ ਜਿਹੜੇ ਜਵਾਰੇ ਕਹਿੰਦੇ ਆ, ਸੋ ਕਣਕ ਦਾ ਰਸ ਲੈਂਦੇ ਆ, ਇਹ ਘਾਹ ਚੱਬਦੇ ਨੇ ਜਾਂ ਕਣਕ ਚੱਬਦੇ ਨੇ, ਉਸ ਤੋਂ ਬਾਅਦ ਇਹ ਵੋਮਿਟ ਕਰ ਦਿੰਦੇ ਨੇ। ਇਹ ਕੁਦਰਤੀ ਕਰਦੇ ਨੇ ਸਰਦੀਆਂ 'ਚ ਕੁੱਤੇ, ਡਾਈਜੈਸਟ ਸਿਸਟਮ ਨੂੰ ਆਪਣੇ ਨੂੰ ਇੰਪਰੂਵ ਕਰਦੇ ਆ, ਫਿਰ ਉਹ ਜੋ ਉਹਨਾਂ ਦਾ ਅੱਧ ਪਚਿਆ ਹੁੰਦਾ ਉਹ ਸਾਰਾ ਬਾਹਰ ਕੱਢ ਦਿੰਦੇ ਆ, ਵੋਮਿਟ ਖੁਦ ਕਰਦੇ ਆ ਘਾਹ ਖਾ ਕੇ।
ਵੇਖੋ ਨਾ ਤੁਸੀਂ ਮਤਲਬ ਜਦੋਂ ਆਪਾਂ ਕਈ ਵਾਰੀ ਖਾਣਾ ਖਾ ਲੈਂਦੇ ਜ਼ਿਆਦਾ ਜਾਂ ਕੋਈ ਮਤਲਬ ਕਈ ਵਾਰੀ ਦੇਖਿਆ ਹੁੰਦਾ ਉਹ ਬੰਦੇ ਗਲੇ 'ਚ ਉਂਗਲਾਂ ਮਾਰ ਮਾਰ ਕੇ ਕੱਢਣ ਦੀ ਕੋਸ਼ਿਸ਼ ਕਰਦੇ।
ਹੂੰ। ਹਾਂ, ਇਸ ਤਰ੍ਹਾਂ ਕੁੱਤੇ ਵੀ ਆਮ ਕਰਦੇ ਆ ਸਰਦੀਆਂ 'ਚ, ਖਾਸ ਕਰਕੇ ਪੋਹ ਮਾਘ 'ਚ ਜਦੋਂ।
ਉਸ ਹਾਂ ਟਰਾਈ ਤਾਂ ਹੁੰਦੀ ਹੈ ਨਾ ਕਿ ਉਹ ਜ਼ਿਆਦਾਤਰ ਕੋਈ ਤੁਹਾਡੇ ਮਿਹਦੇ ਨੂੰ ਅਗਰ ਤੰਗ ਕਰ ਰਿਹਾ ਤਾਂ ਉਹਦੇ ਨਾਲ ਫਿਰ ਜਦੋਂ ਤੁਹਾਨੂੰ ਉਲਟੀ ਆ ਜਾਂਦੀ ਖਾਣ ਪੀਣ ਤੋਂ ਬਾਅਦ, ਅਗਰ ਤੁਹਾਨੂੰ ਸਿਰ ਦਰਦ ਹੁੰਦੀ ਹੈ ਤੇ ਉਹ ਤੁਹਾਡਾ ਸਭ ਕੁਝ ਬਿਲਕੁਲ ਹੌਲਾ ਹੋ ਜਾਂਦਾ। ਇਟ ਮੀਨ ਤੁਹਾਡਾ ਸਟਮਕ ਇੰਨਾ ਖਾਣਾ ਅਲਾਓ ਨਹੀਂ ਕਰ ਰਿਹਾ ਤੁਹਾਨੂੰ।
ਹੂੰ। ਬਿਲਕੁਲ ਬਿਲਕੁਲ ਇਸ
ਬੈਟਰ ਇਹੀ ਹੈ ਕਿ ਉਹ ਅਸੀਂ ਆਪਣਾ ਥੋੜਾ ਗੱਲ ਤੇ ਦੋ ਮਿੰਟ ਦਾ ਸਵਾਦ ਹੀ ਹੁੰਦਾ ਨਾ, ਪੇਟ ਦੇ ਵਿੱਚ ਚਲੀ ਗਈ ਤੇ ਚੀਜ਼ ਨੇ ਦੁੱਖ ਹੀ ਦੇਣਾ ਮੁੜ ਕੇ।
ਹਾਂ, ਪਹਿਲਾਂ ਹੀ ਮਤਲਬ ਗੁਰੇਜ਼ ਕਰੀਏ, ਹੈ ਨਾ।
ਪਹਿਲਾਂ ਹੀ ਥੋੜਾ ਜਿਹਾ ਅਸੀਂ ਆਪਣੇ ਆਪ ਨੂੰ ਥੋੜਾ ਆਪਣੀ ਆਦਤ ਏਦਾਂ ਦੀ ਬਣਾਈਏ ਤੇ ਰਾਤ ਨੂੰ ਜਿੰਨਾ ਵੀ ਹੋ ਸਕੇ ਸਿੰਪਲ ਔਰ ਲਾਈਟ।
ਜੀ।
ਤੇ ਦੁਪਹਿਰ ਦੇ ਟਾਈਮ ਤੇ ਤੁਸੀਂ ਰੋਜ਼ ਵੀ ਰੋਟੀ ਖਾਂਦੇ ਹੋ ਤੇ ਸਾਰੀਆਂ ਚੀਜ਼ਾਂ ਨਾਲ ਹੀ ਨਹੀਂ, ਆਪਾਂ ਫਰੂਟ ਵੀ ਕਈ ਵਾਰੀ ਨਾਲ ਹੀ ਕੱਟ ਕੇ ਬਹਿ ਜਾਂਦੇ ਹਾਂ, ਨਾਲ ਹੀ ਅਸੀਂ ਨੇ ਉਹ ਸੈਲਡ ਵਗੈਰਾ ਲੈ ਕੇ ਬਹਿ ਜਾਂਦੇ ਹਾਂ।
ਜੀ। ਹੂੰ ਹੂੰ
ਤੇ ਇਸ ਕਰਕੇ ਬੈਟਰ ਇਹ ਹੁੰਦਾ ਕਿ ਜਿੱਦਾਂ ਅਰਲੀ ਮਾਰਨਿੰਗ ਅਗਰ ਹੋ ਸਕੇ ਤਾਂ ਪਹਿਲੀ ਪਹਿਲੀ ਖੁਰਾਕ ਜੇ ਆਪਾਂ ਪੰਜਾਬੀਆਂ ਦੀ ਗੱਲ ਕਰੀਏ ਤੇ ਸਾਡੀ ਦਹੀਂ ਤੇ ਲੱਸੀ ਹੋਣੀ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਚਲੋ ਤੁਸੀਂ ਲਾਈਟ ਕੋਈ ਲੈਂਦੇ ਹੋ ਆਪਣਾ ਨਾਸ਼ਤਾ ਵਗੈਰਾ, ਤੇ ਦੁਪਹਿਰ ਨੂੰ ਚਲੋ ਤੁਸੀਂ ਖਾਣਾ ਆਪਣਾ ਖਾ ਲਓ, ਫਿਰ ਇਨ ਬਿਟਵੀਨ the time ਦੇ ਕੇ ਸਲਾਦ ਜਾਂ ਜੋ ਕੋਈ ਪਲੇਟ ਲੈਣੀ ਹੈ ਤੁਸੀਂ ਜਾਂ ਫਰੂਟ ਲੈਣਾ ਉਹ ਲੈ ਲਓ।
ਹੂੰ ਹੂੰ ਜੀ
ਤੇ ਰਾਤ ਨੂੰ ਥੋੜਾ ਲਾਈਟ ਲਿਆ ਜਾਵੇ, ਉਹਦੇ ਨਾਲ ਕਾਫੀ ਹੱਦ ਤੱਕ ਮਾਈਗ੍ਰੇਨ ਵੀ ਤੇ ਸਾਡੇ ਮਿਹਦੇ ਨਾਲ ਸੰਬੰਧਿਤ ਜਾਂ ਕੋਈ ਕੋਈ ਸਮੱਸਿਆਵਾਂ ਸਾਡੀਆਂ, ਤਾਂ ਨੀਂਦ ਵੀ ਅੱਛੀ ਆਉਂਦੀ ਹੈ।
ਜੀ ਡਾਕਟਰ ਸਾਹਿਬ।
ਰਾਤ ਨੂੰ ਤੁਸੀਂ ਅਗਰ ਜ਼ਿਆਦਾ ਖਾ ਲਓਗੇ ਨਾ ਖਾਣਾ ਤਾਂ ਨੀਂਦ ਨਹੀਂ ਤੁਹਾਨੂੰ ਕਦੇ ਵੀ ਵਧੀਆ।
ਬਿਲਕੁਲ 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 ਜੀ, thank you.
ਇਹ ਬਹੁਤ ਜ਼ਿਆਦਾ ਅਸਰ ਪੈਂਦਾ ਇਹਦਾ। ਇਸ ਕਰਕੇ ਬੈਟਰ ਇਹੀ ਹੁੰਦਾ ਕਿ ਸਿੰਪਲ ਨਹੀਂ, ਕਿਉਂ ਆਪਣੀ ਜਿੰਨੀ ਵੀ ਸਿੰਪਲ ਖਾਣਾ ਰੱਖੀਏ ਤੇ ਆਪਣੀ ਸੋਚ ਨੂੰ ਹਾਈ ਰੱਖੀਏ, ਚੰਗੀ ਸਾਫ਼ ਸੁਥਰੀ ਸੋਚ ਬਣਾਈਏ ਤੇ ਖਾਣਾ ਆਪਣਾ ਸਿੰਪਲ ਖਾਈਏ ਤੇ ਸਿੰਪਲ ਬਣ ਕੇ ਰਹੀਏ।
ਹੂੰ ਹੂੰ ਜੀ ਜੀ
ਹਾਂਜੀ, ਬਹੁਤੀ ਵੀ ਜਦੋਂ ਕਈ ਵਾਰੀ ਆਕੜ ਕੇ ਧੌਣ ਕਰਕੇ ਚੱਲਣੀ ਜਿਹੜੀ ਉਹ ਵੀ ਨੁਕਸਾਨਦਾਇਕ ਹੋ ਜਾਂਦੀ ਹੈ। ਨੀਵੀਂ ਨੀਵੀਂ ਪਾ ਕੇ ਤੁਰਨਾ ਵੀ ਚਲੋ ਬਹੁਤਾ ਮਾੜਾ ਹੁੰਦਾ, ਤੇ ਪਰ ਉਹ ਬੈਲੈਂਸ ਬਣਾ ਕੇ ਹੀ ਅਗਰ ਚੱਲਿਆ ਜਾਵੇ ਤਾਂ ਲਾਈਫ ਸਾਡੀ ਜਿਹੜੀ ਉਹ ਵਧੀਆ ਰਹਿੰਦੀ।
ਸਹੀ ਗੱਲ ਹੈ ਜੀ। ਹੂੰ Thank you doctor ਸਾਹਿਬ, ਮਿਹਰਬਾਨੀ ਸਰ, Thank you ਜੀ, thank you.
ਓਕੇ ਜੀ, ਸ਼ੁਕਰੀਆ ਜੀ।
Doctor Malkit Singh Patti ਆਪਣੇ ਰੇਡੀਓ Tiwana Radio ਦੇ ਪਰਿਵਾਰਕ ਮੈਂਬਰ ਨੇ। ਸੋ ਵਧੀਆ, ਪਰ ਇਹ ਮੈਂ ਵੈਸੇ ਪਹਿਲਾਂ ਕਰਦਾ ਰਿਹਾ ਜਦੋਂ ਮਾਈਗ੍ਰੇਨ ਬਾਹਲੀ ਹੁੰਦੀ ਸੀ, ਕਾਫੀ ਹੱਦ ਤੱਕ ਕਾਰਗਰ ਵੀ ਸੀਗਾ, ਪਰ ਉਹਦੇ ਇੱਕ ਤਰੀਕਾ ਤੁਹਾਨੂੰ ਆਉਣਾ ਚਾਹੀਦਾ ਹੈ ਨਾ, ਇਹ ਨਹੀਂ ਕਿ ਪੇਟ ਤੇ ਗਲੇ ਤੇ ਜ਼ਿਆਦਾ ਜ਼ੋਰ ਪਾਓ। ਹੁਣ ਤੁਸੀਂ ਪੋਹ ਮਾਘ ਦੇ ਵਿੱਚ ਸਰਦੀਆਂ 'ਚ ਆਮ ਤੌਰ ਤੇ ਵੇਖਿਆ ਕਿ ਕੁੱਤੇ ਘਾਹ ਚੱਬਦੇ ਆ ਜਾਂ ਕਣਕ ਬੱਲੀਆਂ ਤੋਂ ਪਹਿਲਾਂ ਜਦੋਂ ਹੁੰਦੀ ਹੈ ਨਾ, ਉਹਦੇ ਪੋਗੇ ਜੇ ਖਾਂਦੇ ਆ ਤੇ ਉਹਦਾ ਜਿਹੜਾ ਰਸ ਹੈ ਉਹ ਅੰਦਰ ਜਾਂਦਾ ਤੇ ਫਿਰ ਉਹ ਵੋਮਿਟ ਕਰਕੇ ਆਪਣਾ ਸਾਰਾ ਅੱਧ ਪਚਿਆ ਜੋ ਵੀ ਉਹਨਾਂ ਨੇ ਮਾਸ ਮੁਰਗ ਮੁਸੱਲਮ ਖਾਧਾ ਹੁੰਦਾ ਉਹ ਕਈ ਵਾਰੀ ਕੱਢ ਦਿੰਦੇ ਆ। ਖੈਰ ਉਧਰ ਭਾਰਤ ਦੀ ਜੋ ਸਥਿਤੀ ਹੈ, ਆਪਣਾ ਭਾਰਤ ਸਾਹਿਬ ਹੋਰਾਂ ਦਾ ਮੁਲਕ ਫਿਨਲੈਂਡ ਦੁਨੀਆ ਦਾ ਖੂਬਸੂਰਤ ਦੇਸ਼ ਹੈ ਤੇ ਭਾਰਤ ਦੇ ਵਿੱਚ ਨੌਜਵਾਨ ਸਭ ਤੋਂ ਜ਼ਿਆਦਾ ਦੁਖੀ ਨੇ। ਨੌਜਵਾਨਾਂ ਦਾ ਮੁਲਕ ਹੈ ਤੇ ਇੰਡੀਆ ਦੇ ਵਿੱਚ ਮੁਟਿਆਰਾਂ ਤੇ ਗੱਭਰੂ ਸਭ ਤੋਂ ਜ਼ਿਆਦਾ ਦੁਖੀ ਨੇ। ਡੈਨਮਾਰਕ ਦੂਸਰੇ ਸਥਾਨ ਤੇ ਹੈ, ਫਿਨਲੈਂਡ ਪਹਿਲੇ ਸਥਾਨ ਤੇ ਖੁਸ਼ਹਾਲ ਦੇਸ਼ਾਂ ਤੇ ਆਈਸਲੈਂਡ ਤੀਜੇ ਸਥਾਨ ਤੇ ਹੈ, ਅਮਰੀਕਾ ਤੇਈਵੇਂ ਸਥਾਨ ਤੇ ਹੈ। ਗੈਲਪ ਦੇ ਇਸ ਸਰਵੇ ਦੇ ਵਿੱਚ ਖੁਸ਼ਹਾਲੀ ਨੂੰ ਮਾਪਣ ਦੇ ਲਈ ਪਹਿਲੀ ਵਾਰੀ ਉਮਰ ਵਰਗ ਦੇ ਆਧਾਰ ਤੇ ਇਹ ਅੰਕੜੇ ਇਕੱਠੇ ਕੀਤੇ ਗਏ ਨੇ। ਇੱਕ ਸੌ ਤਰਤਾਲੀ ਦੇਸ਼ਾਂ 'ਚ ਭਾਰਤ ਖੁਸ਼ਹਾਲੀ ਦੇ ਵਿੱਚੋਂ ਇੱਕ ਸੌ ਛੱਬੀਵੇਂ ਨੰਬਰ ਤੇ ਆ। ਓ ਮਾਈ ਗੋਡ। ਸੋ ਰੱਬ ਆਸਰੇ। ਸੋ ਜੇ ਸਾਡੇ ਇੰਨੇ ਰੱਬ ਨੇ ਤੇ ਫਿਰ ਅਸੀਂ ਇੰਨੇ ਦੁਖੀ ਕਿਉਂ ਹੈ? ਹੈਂ, ਜਦੋਂ ਸਾਨੂੰ ਗੁਰਬਾਕ ਸਮਝਾਉਂਦੇ ਨੇ ਕਿ ਸੁੱਖ ਦੁੱਖ ਦੋਇ ਦਰ ਕੱਪਰੇ ਪਹਿਰ ਰਜਾਏ ਮਨੁੱਖ, ਪਰ ਫਿਰ ਵੀ ਅਸੀਂ ਇੰਨੇ ਦੁਖੀ। ਭਾਰਤ ਵਿੱਚ ਹੇਠਲੇ ਮੱਧਮ ਉਮਰ ਵਰਗ ਦੇ ਵਿੱਚ ਜਾਣੀ ਕਿ ਤੀਹ ਤੋਂ ਪੰਤਾਲੀ ਸਾਲ ਦੇ ਲੋਕ ਸਭ ਤੋਂ ਜ਼ਿਆਦਾ ਖੁਸ਼ ਨੇ। ਆਪਣੇ ਸਰੋਤਿਆਂ ਦਾ ਵਰਗ ਵੀ ਇਹੀ ਜ਼ਿਆਦਾ ਤੀਹ ਤੋਂ ਪੰਤਾਲੀ ਵਾਲਾ, ਜਦੋਂ ਕਿ ਤੀਹ ਸਾਲ ਤੱਕ ਦੇ ਨੌਜਵਾਨ ਸਭ ਤੋਂ ਜ਼ਿਆਦਾ ਦੁਖੀ ਨੇ, ਜਿਹੜੇ ਕਿ ਖੁਸ਼ ਰਹਿਣੇ ਚਾਹੀਦੇ ਨੇ, ਕਿਉਂਕਿ ਜਵਾਨੀ 'ਚ ਬੰਦਾ ਗੱਲ ਘੱਟ ਕਰਦਾ ਤੇ ਹੱਸਦਾ ਜ਼ਿਆਦਾ।
ਜਿਉਂ-ਜਿਉਂ ਵੱਡਾ ਹੋਈ ਜਾਂਦਾ ਹੈ ਤਿਉਂ-ਤਿਉਂ ਹੱਸਦਾ ਘੱਟ ਆ ਤੇ ਗੱਲਾਂ ਜ਼ਿਆਦਾ ਕਰਦਾ। ਪਰ ਜਵਾਨੀ ਦੇ ਵਿੱਚ ਜਾਣੀ ਤੀਹ ਸਾਲ ਦੀ ਉਮਰ ਤੱਕ ਦੇ ਜਿਹੜੇ ਜਵਾਨ ਮੁਟਿਆਰਾਂ ਨੇ ਉਹ ਸਭ ਤੋਂ ਵੱਧ ਦੁਖੀ ਨੇ, ਕਿਉਂਕਿ ਬੇਰੁਜ਼ਗਾਰੀ ਜਾਂ ਕੈਰੀਅਰ ਜਾਂ ਸਟੱਡੀ ਦਾ ਸਟ੍ਰੈਸ, ਉਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਸ ਕਾਰਨ ਜਵਾਨੀ ਦਾ ਜੋਸ਼ ਹੀ ਹੈ ਨਹੀਂ ਹੈ, ਉਮਰਾਂ ਤੋਂ ਪਹਿਲਾਂ ਹੀ ਬੁੱਢੇ ਹੋ ਗਏ ਨੇ। ਸੋ ਇਸ ਸਰਵੇ ਦੇ ਮੁਤਾਬਕ ਮੁਲਾਂਕਣ ਸਕਾਰਾਤਮਕ ਤੇ ਇਮੋਸ਼ਨਲ ਤੇ ਨਕਾਰਾਤਮਕ ਇਮੋਸ਼ਨਲ, ਇਹ ਦੋਨਾਂ ਦੇ ਆਧਾਰ ਤੇ ਕੀਤਾ ਗਿਆ, ਤੁਹਾਡੇ ਮਤਲਬ ਪੋਜ਼ਿਟਿਵ ਇਮੋਸ਼ਨ ਤੇ ਨੈਗੇਟਿਵ ਇਮੋਸ਼ਨ। ਸੋ ਇਸ ਕਰਕੇ ਭਾਰਤ ਵਿੱਚ ਤੀਹ ਸਾਲ ਦੀ ਉਮਰ ਤੱਕ ਦੀ ਜਿਹੜੀ ਜਵਾਨੀ ਆ ਉਹ ਸਭ ਤੋਂ ਜ਼ਿਆਦਾ ਦੁਖੀ ਹੈ। ਤੀਹ ਤੋਂ ਪੰਤਾਲੀ ਵਾਲੇ ਲੋਕ ਥੋੜ੍ਹੇ ਜ਼ਿਆਦਾ ਖੁਸ਼ ਨੇ, ਕਿਉਂਕਿ ਵਿਆਹ ਵੂਹ ਵੀ ਹੋ ਜਾਂਦਾ, ਹੋਰ ਵੀ ਕਈ ਸਾਰੇ ਕਾਰਨ ਨੇ। ਸੋ ਖੁਸ਼ਹਾਲ ਦੁਨੀਆ ਭਰ ਦੇ ਇੱਕ ਸੌ ਤਰਤਾਲੀ ਮੁਲਕਾਂ ਚੋਂ ਭਾਰਤ ਇੱਕ ਸੌ ਛੱਬੀਵੇਂ ਅੰਕ ਤੇ ਆ। ਮੋਦੀ ਸਾਹਿਬ ਕਹਿੰਦਾ ਹਮ ਖੁਸ਼ਹਾਲ ਹੈ ਬਹਿਨੋਂ ਔਰ ਭਾਈਓ। ਬੀਜੇਪੀ ਵਾਲੇ ਜ਼ਰੂਰ ਖੁਸ਼ ਤੇ ਖੁਸ਼ਹਾਲ ਨੇ ਤੇ ਬਾਕੀਆਂ ਦੇ ਮੰਦੜੇ ਹਾਲ ਨੇ, ਹੈਂ। ਸੋ ਇਸ ਕਰਕੇ ਇਹ ਹਾਲਾਤ ਮੁਲਕ ਮੇਰੇ ਦੇ ਨੇ। ਖੈਰ, ਵਧੀਆ ਲਾਈਫ ਸਟਾਈਲ ਅਪਣਾਈਏ, ਸਾਦਾ ਖਾਈਏ, ਅੱਛਾ ਸੋਹਣਾ ਲਿਟਰੇਚਰ ਕਿਤਾਬਾਂ ਪੜ੍ਹੀਏ, ਸੈਰ ਸਪਾਟਾ ਕਰੀਏ। ਹੁਣ ਸਵਿਮਿੰਗ ਦਾ ਦੌਰ ਹੈ, ਸਵਿਮਿੰਗ ਜ਼ਰੂਰ ਸਿੱਖੀਏ। ਹਜ਼ਾਰ ਬਾਰਾਂ ਸੌ ਨੂੰ ਮੰਥਲੀ ਜਿਹੜਾ ਹੈਗਾ ਮਿਲ ਜਾਂਦਾ ਕੋਈ ਪੂਲ ਵਧੀਆ ਗੁਜ਼ਾਰੇ ਜੋਗਾ, ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਵਧੀਆ ਨੇ ਦੋ ਹਜ਼ਾਰ ਨੂੰ ਮਿਲ ਜਾਂਦਾ ਮਹੀਨੇ ਦਾ। ਸੋ ਲਾਇਆ ਕਰੀਏ। ਦੋ ਹਜ਼ਾਰ ਦੀ ਬੋਤਲ ਪੀ ਕੇ ਅਸੀਂ ਘੰਟੇ 'ਚ ਟੋਇਲਟ ਜਾਣ ਵਾਲੀ ਕਰ ਦਿੰਦੇ ਹਾਂ ਬੋਤਲ ਨੂੰ। ਸੋ ਦੋ ਹਜ਼ਾਰ ਨਾਲ ਤੁਸੀਂ ਮਹੀਨਾ ਸਵਿਮਿੰਗ ਕਰ ਸਕਦੇ ਹੋ, ਲੁਤਫ ਉਸ ਤੋਂ ਵੱਧ ਆਏਗਾ ਡਰਿੰਕਿੰਗ ਨਾਲੋਂ, ਡਰੈਂਕ ਹੋਣ ਨਾਲੋਂ। ਪਰ ਅਸੀਂ ਤਾਂ ਪਹਿਲਾਂ ਦਾਰੂ ਪੀਣੀ ਆ ਅਤੇ ਫਿਰ ਨਹਿਰ 'ਚ ਸਵਿਮਿੰਗ ਕਰਨੀ ਆ ਜਾਂ ਕਰੀਕ 'ਤੇ ਜਾ ਕੇ ਸਵਿਮਿੰਗ ਕਰਨੀ ਆ। ਸਾਡੇ ਜਿਹੜੇ ਐਨ ਆਰ ਆਈ ਭਰਾ ਨੇ ਕਈ ਸਟੂਡੈਂਟ ਖਾਸ ਕਰਕੇ, ਅਤੇ ਫਿਰ ਉਹ ਜਿਹੜੇ ਸੂਆ ਨਹੀਂ ਤਰੇ ਉਹ ਸਮੁੰਦਰ 'ਚ ਜਾ ਵੜਦੇ ਆ ਅਤੇ ਫਿਰ ਉਹ ਦੂਸਰੀ ਦੁਨੀਆ 'ਚ ਪਹੁੰਚ ਜਾਂਦੇ ਆ। ਸੋ ਇਸ ਕਰਕੇ swimming is mother of all games. ਇੱਕ ਘੰਟਾ ਸੈਰ ਅਤੇ ਵੀਹ ਮਿੰਟ ਸਵਿਮਿੰਗ ਸਵਿਮਿੰਗ ਬਰਾਬਰ ਹੈ, ਤੁਸੀਂ ਹਿਸਾਬ ਲਾ ਲਓ। ਜੇ ਘੰਟਾ ਤੋਂ ਤੁਹਾਡੇ ਕੋਲ ਨਹੀਂ ਹੈ ਤਾਂ ਵੀਹ ਮਿੰਟ ਸਵਿਮਿੰਗ ਕਰ ਲਓ, ਪਰ ਜਦੋਂ ਪਾਣੀ 'ਚ ਵੜ ਜਾਓ ਤਾਂ ਨਿਕਲਣ ਨੂੰ ਜੀਅ ਨਹੀਂ ਕਰਦਾ। ਜਿਵੇਂ ਟੋਭੇ 'ਚੋਂ ਮੱਝ ਅਤੇ ਪੇਕਿਆਂ 'ਚੋਂ ਪਤਨੀ ਕੱਢ ਕੇ ਲਿਆਉਣੀ ਔਖੀ ਹੈ। ਸੋ ਇਸ ਕਰਕੇ ਜ਼ਿੰਦਗੀ ਦਾ ਲੁਤਫ ਲਓ। ਅਤੇ ਪਿੰਡਾਂ ਵਾਲੇ ਵੀਰਾਂ ਨੂੰ ਤਾਂ ਗੁਜ਼ਾਰਿਸ਼ ਹੈ ਕਿ ਭਾਈ ਬਿਸਵਾ ਕਟੋਆ ਪੱਟ ਲਓ, ਸਰਦੀਆਂ 'ਚ ਮੱਸੀਆਂ ਛੱਡੋ ਅਤੇ ਗਰਮੀਆਂ 'ਚ ਆਪ ਉੱਥੇ ਮਸ਼ਕ ਪਾਣੀ ਮਸ਼ਕ ਪਾਣੀ ਖੇਡੋ। ਸੋ ਲੁਤਫ ਲਿਆ ਕਰੋ ਖੇਤਾਂ ਵਾਲਿਓ, ਕਰਮਾਂ ਵਾਲਿਓ ਤੁਸੀਂ। ਸੋ ਲਓ ਦੋਸਤੋ, ਬੁਲਾਈਏ ਫਿਰ ਜੈਕਾਰਾ ਜ਼ਿੰਦਗੀ ਦੇ ਲੁਤਫ ਲੈਂਦਿਆਂ ਹੋਇਆਂ। ਇੱਕ ਬੋਤਲ ਚੋਂ ਨਿਕਲਦਾ ਉਹ ਗੱਲਾਂ, ਬੋਤਲ ਵਾਲਾ ਕੰਮ ਮਾੜਾ ਔਜਲਾ ਸਾਹਿਬ, ਹੈਂ। ਆ ਹੁਣ ਤੁਸੀਂ ਸਾਡੇ ਕੋਲ ਰਹੇ ਹੋ, ਕਿਹੜੀ ਬੋਤਲ ਪੀਂਦੇ ਸੀ? ਐਵੇਂ ਗੱਲਾਂ ਜ਼ਿਆਦਾ ਕਰਦੇ ਹੋ ਤੁਸੀਂ ਬੋਤਲ ਚੋਂ, ਗੱਲਾਂ ਪਿਆਰ ਯਾਦ ਆਉਂਦਾ, ਕਹਿੰਦੇ ਨਹੀਂ। ਸੋ ਕੋਈ ਨਹੀਂ, ਆਓ ਇੰਡੀਆ, ਇਲੈਕਸ਼ਨ ਇਲੂਕਸ਼ਨ ਲੜਦੇ ਹਾਂ, ਭਾਰਤ ਦੇ ਦੇਸ਼ ਚੱਲੀਏ। ਕਹਿੰਦੇ ਛੱਡ ਕੇ ਸਪਾਂਸਰ, ਭਾਰਤ ਸਾਹਿਬ ਨੇ ਘਰ ਬਹੁਤ ਸੋਹਣੇ ਬਣਾਏ ਆ, ਹੈਂ, ਲੱਕੜਾਂ ਜੋੜ ਜੋੜ ਕੇ। ਅੱਛਾ ਕੰਗ ਸਾਹਿਬ, ਤੁਹਾਡੇ ਪਿੰਡ ਸਵਿਮਿੰਗ ਪੂਲ ਬਣਿਆ? ਉਹ ਪਿੰਡ 'ਚ ਸਵਿਮਿੰਗ ਪੂਲ, ਕਿਆ ਬਾਤ ਹੈ। ਫੋਰ ਵੀਡੀਓ ਭੇਜੋ ਬਣਾ ਕੇ ਕੰਗ ਸਾਹਿਬ ਕਿੱਦਾਂ ਦਾ, ਬਹੁਤ ਅੱਛੀ ਗੱਲ ਹੈ।
ਅਮਰੀਕਨ ਸਿਟੀਜ਼ਨ ਨੂੰ ਲੋੜ ਨਹੀਂ, ਗਰੇਵਾਲ ਸਾਹਿਬ ਕਹਿੰਦੇ, ਸਪਾਂਸਰ ਦੀ ਫਿਨਲੈਂਡ ਦੀ। ਸੋ ਭਾਰਤ ਸਾਹਿਬ ਮਿਹਨਤ ਬਹੁਤ ਕਰਦੇ, ਬਹੁਤ ਸੋਹਣਾ ਘਰ ਬਣਾਇਆ ਨੇ, ਟਰੈਕਟਰ ਵੀ ਬਾਈਲਾਰਸ ਰੱਖਿਆ ਮੇਰੇ ਖਿਆਲ ਫਾਰਮ ਹਾਊਸ ਤੇ। ਹੈਂ, ਸੋ ਭਾਰਤ ਸਾਹਿਬ ਦੀ ਬੱਲੇ ਬੱਲੇ। ਤੇ ਲਓ ਦੋਸਤੋ, ਲਾਲੀ ਜੀ ਆ ਗਏ ਨੇ। ਟੋੜਾ ਸਾਹਿਬ, ਟੋੜਾ ਸਾਹਿਬ
ਹਾਂਜੀ Tiwana ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਯੂਪੀ ਤਾਂ ਨਹੀਂ ਜਾਣਾ
ਨਹੀਂ ਜੀ,
ਆਪਾਂ? ਫਿਰ ਸਵਿਮਿੰਗ ਜੁਆਇਨ ਕਰਨੀ ਹੈ, ਮੈਂ ਲੱਭਦਾ ਕੋਈ।
ਤੁਸੀਂ ਆ ਰਹੇ ਨਾ, ਤੁਸੀਂ ਉਹ ਦੋ।
ਹੂੰ ਕਿਉਂ ਭੈਣ ਰਾਣੀ ਨੇ ਰੋਟੀ ਬੰਦ ਕਰ ਦੇਣੀ, ਮੈਂ ਕਹਿ ਦੂੰ ਸਾਡੀ ਰਮਨ ਰਾਣੀ ਨੂੰ।
ਨਹੀਂ ਨਹੀਂ ਨਹੀਂ, ਮੈਂ ਆਪਣੀ ਗੱਲ ਨਹੀਂ ਕਰਦਾ ਜੀ, ਮੈਂ ਤਾਂ ਆਲਰੇਡੀ ਪਹਿਲਾਂ ਹੀ ਸਿੱਖਿਆ ਹੋਇਆ ਸਵੀਮਿੰਗ।
ਨਹੀਂ, ਸਵਿਮਿੰਗ ਤਾਂ ਮੈਨੂੰ ਪਤਾ, ਭਾਖੜਾ ਨਹਿਰ 'ਚੋਂ ਬਥੇਰੇ ਨਾਰੀਅਲ ਕੱਢ ਕੇ ਖਾਧੇ ਆ, ਪਰ ਸਾਡੀ ਬਦਕਿਸਮਤੀ ਹੈ ਮੈਂ ਭਾਖੜਾ 'ਚ ਨਹੀਂ ਵੜਿਆ ਕਦੇ, ਕੱਚੀ ਨਹਿਰ 'ਚ ਤਾਂ ਵੜਿਆ। ਹੁਣ ਮੈਨੂੰ ਭਾਖੜਾ 'ਚ ਲੈ ਜਾਓ, ਮੇਰੀ ਘਰ ਵਾਲੀ ਨਹੀਂ ਤੁਹਾਡੇ ਨਾਲ ਲੜਦੀ, ਪੱਕਾ ਪਤਾ ਮੈਨੂੰ ਜੇ ਦੱਸਾਂ।
ਅਸੀਂ ਕਾਰ ਕਾਰਗਿਲ ਦੀ Tiwana ਸਾਹਿਬ ਉਹੀ ਦੱਸਣ ਲੱਗਾ ਸੀ, ਕਾਰਗਿਲ ਦੀ ਲੜਾਈ ਲੜਿਆ ਹੋਇਆ ਫੌਜੀ ਨਾ ਸਾਡਾ ਘਰਾਂ ਚੋਂ ਚਾਚਾ ਲੱਗਦਾ ਸੀ, ਉਹਨੂੰ ਨਾਲ ਲੈ ਕੇ ਅਸੀਂ ਦੇਖ ਲਓ ਸੀ ਬਾਹਾਂ ਵੀ ਦਲੇਰ ਬੰਦਾ, ਵੀ ਦਲੇਰ ਬੰਦਾ ਹੀ ਵੜੂਗਾ ਨਹਿਰ ਦੇ ਵਿੱਚ।
ਹਾਂ
ਉਹ ਗੋਡੇ ਚਲਾ ਲਏ ਜੀ ਉਹਨੇ। ਮੈਂ ਕਿਹਾ ਯਾਰ ਇਹ ਤਾਂ ਯਾਰ ਜ਼ਰੂਰੀ ਨਹੀਂ ਹੈਗਾ, ਇਹ ਕਨਸੈਪਟ ਬਿਲਕੁਲ ਡਿਫਰੈਂਟ ਹੀ ਹੋ ਗਿਆ, ਕਿਉਂਕਿ ਅਕਸਰ ਹੀ ਬੰਦੇ ਪਾਣੀ ਦੇ ਵਿੱਚ ਅਮ, ਪਾਣੀ ਤੇ ਉਚਾਈ ਤੋਂ ਡਰਦੇ ਨੇ।
ਹਾਂ ਹਾਂ
ਇਹ ਦੋਹੇ ਕੰਮ ਅਸੀਂ ਕਰਦੇ ਰਹੇ।
ਨਹੀਂ, ਭਾਖੜਾ ਨਹਿਰ ਦਾ ਵਹਾਅ ਬਹੁਤ ਤੇਜ਼ ਹੁੰਦਾ, ਹੇਠਲਾ ਪਾਣੀ ਨਾ ਉਹ ਬਹੁਤ ਖਿੱਚ ਕੇ ਲੈ ਜਾਂਦਾ, ਰਿਸਕੀ ਹੈ।
ਹਾਂ
ਵੈਸੇ ਸਵਿਮਿੰਗ ਪੂਲ 'ਚ ਹੀ ਜਾਣਾ ਚਾਹੀਦਾ ਉਹ ਤਾਂ, ਚਲੋ ਹੱਸਦੇ ਹਾਂ।
ਨਹੀਂ Tiwana ਸਾਹਿਬ, ਮੈਂ ਤੁਹਾਨੂੰ ਇਹ ਡਿਸਐਗਰੀ ਕਰਦਾ, ਸੁਣੋ ਮੇਰੀ ਗੱਲ।
ਕਿਉਂਕਿ ਕਾਨੂੰਨਨ ਕਾਨੂੰਨਨ ਵੀ ਤੁਸੀਂ ਸਵਿਮਿੰਗ ਨਹੀਂ ਕਰ ਸਕਦੇ ਨਹਿਰ ਦੇ ਵਿੱਚ, ਚੱਕੇ ਜਾਂਦੇ।
ਮੈਂ ਇੱਕ ਨਹੀਂ ਨਹੀਂ, ਉਹ ਤੁਹਾਡੀ ਗੱਲ ਮੈਂ ਮੈਂ ਤੁਹਾਡੀ ਇੱਕ ਮਿੰਟ, ਸੌਰੀ, ਮੈਂ ਤੁਹਾਡੀ ਗੱਲ ਕੱਟ ਰਿਹਾ। ਮੈਂ ਨਾ ਤੁਹਾਡੇ ਨਾਲ ਦੂਜੇ ਉਹਦੇ ਨਾਲ ਵਿਚਾਰ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਇੱਕ ਮੈਂ ਆਰਟੀਕਲ ਪੜ੍ਹਿਆ ਸੀ, ਡਾਕਟਰ ਲਾਈਨ ਦਾ ਹੀ ਆਰਟੀਕਲ ਸੀ। ਉਹ ਕਹਿੰਦਾ ਜਦੋਂ ਤੁਸੀਂ ਸਵੀਮਿੰਗ ਪੂਲ 'ਚ ਜਾਂਦੇ ਨਾ, ਹਰ ਇੱਕ ਤਰ੍ਹਾਂ ਦੇ ਲੋਕ ਉੱਥੇ ਆਉਂਦੇ ਨੇ, ਉਹਨਾਂ ਨੂੰ ਡਿਜ਼ੀਜ਼ ਵੀ ਲੱਗੀ ਹੁੰਦੀ ਆ, ਠੀਕ ਹੈ ਵੀ ਉਹ ਥੁੱਕਦੇ ਵੀ ਨੇ, ਉਹਦਾ ਅੰਦਰ ਪਾਣੀ ਵੀ ਚਲੇ ਜਾਂਦਾ, ਮਤਲਬ ਬਹੁਤ ਕੁਛ ਆ।
ਹੂੰ ਹੂੰ ਹਾਂ, ਉਹ ਤਾਂ ਹੈ।
ਤੁਸੀਂ ਇਹ ਚੀਜ਼ ਬਾਰੇ ਥੋੜੀ ਸਟੱਡੀ ਕਰਿਓ, ਤੁਸੀਂ ਮਨਾ ਕਰੋਗੇ ਵੀ ਵੀ
ਨਹੀਂ, ਉਹ ਹੈ, ਉਹ ਚੀਜ਼ਾਂ ਹੈਗੀਆਂ, ਮੈਂ ਮੰਨਦਾ। ਮੈਨੂੰ ਵੀ ਉਹ ਥੋੜ੍ਹੀ ਜਿਹੀ ਫੰਗਸ ਹੋ ਗਈ ਸੀ ਕੰਨ ਦੀ ਜਦੋਂ ਮੈਂ ਪਹਿਲਾਂ ਜਾਂਦਾ ਹੁੰਦਾ ਸੀ, ਪਰ ਕੁਛ ਜਿਹੜੇ ਪੂਲ ਨੇ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਪ੍ਰਾਈਵੇਟ ਪਾਰਟ, ਹਾਂਜੀ, ਪ੍ਰਾਈਵੇਟ ਪਾਰਟ ਦੇ ਵਿੱਚ ਵੀ ਜਦੋਂ ਕੋਈ ਸਾਡੀਆਂ ਭੈਣਾਂ ਰਾਣੀਆਂ ਜਿਵੇਂ ਉਹ ਜੋ ਵੀ ਹੈ ਨਾ ਵੀ ਸਿਸਟਮ ਹੁੰਦਾ, ਚਲੋ ਕੁਦਰਤ ਦੇ ਨਾਲ ਆਪਾਂ ਜੁੜੇ ਹੋਏ ਹਾਂ, ਸਰੀਰ ਆਪਣਾ ਕਿਹੜਾ ਕੋਈ ਜ਼ਿਆਦਾ ਹੋਆ, ਪੰਜ ਤੱਤਾਂ ਦੇ ਬਣਿਆ ਹੋਇਆ, ਪਰ ਫਿਰ ਵੀ ਸਾਨੂੰ ਉੱਥੇ ਨਾ ਕੋਈ ਨਾ ਕੋਈ ਕਿਸੇ ਬੰਦੇ ਨੂੰ ਕੋਈ ਐਸੀ ਡਿਜ਼ੀਜ਼ ਹੁੰਦੀ ਆ ਵੀ ਉਹ ਤੁਹਾਨੂੰ ਨਾ ਉਹਦੇ ਵਿੱਚ ਤੁਹਾਡੇ ਐਂਟਰ ਕਰ ਜਾਂਦੀ ਆ ਰੂਮਾਂ ਰਾਹੀਂ, ਤੇ ਉਹਦੇ ਕਰਕੇ ਪ੍ਰੋਬਲਮਸ ਆਉਂਦੀਆਂ ਨੇ, ਠੀਕ ਆ ਕਿ ਨਹੀਂ?
ਹੂੰ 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 ਹੂੰ
ਇਹਦੇ ਨਾਲ ਤਾਂ ਸੂਆ ਚੰਗਾ, ਉਹ ਚੱਲਦਾ ਪਾਣੀ ਆ ਵੀ ਜਿਹੜੇ ਪੱਕੇ ਸੂਏ ਨੇ ਉਹਦੇ ਵਿੱਚ ਨਹਾ ਲਿਆ ਜਾਵੇ, ਉਹਦੇ ਵਿੱਚ ਤਾਂ ਮਨਾਹੀ ਨਹੀਂ ਹੈਗੀ Tiwana ਸਾਹਿਬ। ਨਾਲ
ਲੈ ਸੂਏ ਸੂਏ 'ਚ ਕਿੰਨੇ ਬੜੇ ਹੁੰਦੇ ਆ, ਚੱਲਦੇ ਪਾਣੀ 'ਚ, ਹਾਂ ਚੱਲਦੇ ਪਾਣੀ 'ਚੋਂ ਠੀਕ ਆ।
ਨਾਲੇ ਜਿਹੜੀ ਜਿਹੜੀ ਤੁਸੀਂ ਇਹ ਸਲਾਹ ਦੇ ਰਹੇ ਹੋ, ਇਹ ਜ਼ਿਆਦਾਤਰ ਸਾਡੇ ਪੰਜਾਬੀ ਪੈਗ ਲਾ ਕੇ ਕਰਨਗੇ, ਤੁਸੀਂ ਇਹ ਦੇਖ ਲਓ ਤੁਸੀਂ।
ਕੋਈ ਨਹੀਂ, ਆਪਾਂ ਫਿਰ ਕੰਗ ਸਾਹਿਬ ਦੇ ਪਿੰਡ ਚੱਲਦੇ ਹਾਂ, ਮਲੋਟ ਜਾਇਆ ਕਰਾਂਗੇ। ਤੁਸੀਂ ਤਾਂ ਯਾਰ ਅਨੁਮਾਨ ਹੀ ਢਾਹ ਤੇ।
ਬਿਲਕੁਲ ਬਿਲਕੁਲ,
ਨਹੀਂ ਚਲੋ ਕੁਛ ਨਹੀਂ ਹੁੰਦਾ ਮਾੜੀ ਮੋਟੀ ਬਿਮਾਰੀ ਦਾ।
ਕਿਉਂਕਿ Tiwana ਸਾਹਿਬ ਅਕਸਰ ਨਾ ਸਾਨੂੰ ਅਕਸਰ Tiwana ਸਾਹਿਬ ਚਰਾਥਲ ਪਿੰਡ ਦਾ ਬੰਦਾ ਕੋਈ ਵੀ ਨਹੀਂ ਨਹਾਉਂਦਾ ਹੁੰਦਾ ਸੀ। ਅਸੀਂ ਤਿੰਨ ਚਾਰ ਮੁੰਡੇ ਸੀ ਜਿਹੜੇ ਅਸੀਂ ਚੋਰੀ ਜਾਂਦੇ ਸੀ। ਮੈਂ ਆਪਣੇ ਵਿਆਹ ਤੋਂ ਬਾਅਦ ਹਟਿਆ ਨਹੀਂ, ਉਹ ਵੀ ਸ਼ਰਮ ਆਈ ਜਦੋਂ ਮੈਨੂੰ ਸ਼ਿਕਾਇਤ ਲਾਤੀ ਸਾਡੇ ਚਾਚਾ ਜੀ ਕੋਲ, ਸਾਡੇ ਚੱਕੀ ਵਾਲੇ ਤਾਇਆ ਜੀ ਹੁੰਦੇ ਸੀ, ਤੇ ਉਹਨਾਂ ਨੇ ਕਿਹਾ, ਕਹਿੰਦਾ ਮੁੰਡਿਆਂ ਨੂੰ ਕੋਈ ਕਹਿੰਦਾ ਸਿਆਣਾ ਬਾਣਾ ਹੈਗਾ ਜੀ, ਹੁਣ ਤਾਂ ਇਹਦਾ ਵਿਆਹ ਹੋ ਗਿਆ, ਕਹਿੰਦਾ ਹੁਣ ਤਾਂ ਮੈਨੂੰ ਕੋਈ ਸ਼ੌਂਕ ਸੀ, ਮੈਨੂੰ ਪੈਸ਼ਨ ਸੀ, ਮੈਨੂੰ ਸ਼ੁਰੂ ਤੋਂ ਸਾਡੇ ਸਰੋਵਰ ਬਣਿਆ ਹੋਇਆ ਸੀ, ਉਸ ਕਰਕੇ ਮੈਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਸਾਹ ਮੇਰਾ ਬਹੁਤ ਲੰਬਾ ਸੀ।
ਹੂੰ ਪਰ ਸਰੋਵਰ 'ਚ ਬਾਬੇ ਨਹੀਂ ਨਾ ਨਹਾਉਣ ਦਿੰਦੇ ਜਦੋਂ ਡਾਂਗ ਚੱਕ ਲੈ।
ਉਹ ਡੰਡੇ ਫੇਰਦੇ ਸੀ, ਬਹੁਤ ਡੰਡੇ ਫੇਰੇ ਨੇ ਜੀ ਬਾਬੇ ਨੇ। ਉਹ ਡੰਡੇ ਦੇ ਫਿਰ ਅਸੀਂ ਡੰਡੇ, Tiwana ਸਾਹਿਬ ਗੱਲ ਯਾਦ ਆ ਗਈ ਤੁਹਾਨੂੰ, ਸੁਣੋ।
ਉਸ ਬਾਬੇ ਨੇ, ਜਿਹੜਾ ਬਾਬਾ ਸਾਡਾ ਹੁੰਦਾ ਸੀ ਨਾ, ਉਹਨੇ ਇੱਕ ਇਹੋ ਜਿਹਾ ਇੱਕ ਮਤਲਬ ਕਿ ਹਰਕਤ ਕਰਤੀ, ਤਾਂ ਮੈਨੂੰ ਜਦੋਂ ਉਹ ਨਾ ਮੈਨੂੰ ਕੁੱਟਦਾ ਹੁੰਦਾ ਸੀ, ਸਾਨੂੰ ਸਾਰੇ ਜਾਣਿਆਂ ਨੂੰ ਕੁੱਟਦਾ ਹੁੰਦਾ ਸੀ ਖੈਰ ਪਿੰਡ ਦੇ, ਮਤਲਬ ਇੱਕ ਉਹ ਇਹੋ ਜਿਹਾ ਰੋਹਬ ਮਾਰਦਾ ਹੁੰਦਾ ਸੀ, ਜਿਵੇਂ ਤੁਹਾਨੂੰ ਮੈਂ ਕਿਵੇਂ ਦੱਸਾਂ ਹਨਾ ਵੀ ਕਿਹੜੇ ਬਾਬੇ ਹੁੰਦੇ ਸੀ।
ਬਾਬੇ ਦੀ ਨਬਜ਼ ਫੜ ਲਈ ਤੁਸੀਂ, ਬਾਬਾ ਕਾਣਾ ਕਰ ਲਿਆ।
ਬਾਬੇ ਜੀ, ਹਾਂ, ਬਾਬੇ ਨੂੰ ਜੀ ਫਿਰ ਬਾਣਾ ਪਏ, ਉਹ ਕੋ ਚਾਟੇ ਮਰਾਏ, ਠੀਕ ਆ ਕਿ ਨਹੀਂ? ਮੈਂ ਬਾਬਾ ਤੂੰ ਦੱਸ ਵੀ ਜੇ ਉਸ ਵਕਤ ਅਸੀਂ ਤੈਨੂੰ ਮੰਨਦੇ ਹੁੰਦੇ ਸੀ, ਭਾਈ ਤੂੰ ਬਾਬਾ ਸਾਡਾ, ਕੋਈ ਗੱਲ ਨਹੀਂ, ਅਸੀਂ ਸਾਡੇ ਦਾਦੀ ਵੀਰ ਸਤੀ ਨੂੰ ਮੰਨਦੇ ਹਾਂ, ਠੀਕ ਹੈ ਕਿ ਸਾਡੇ ਬਜ਼ੁਰਗ ਮੰਨਦੇ ਸੀ, ਅਸੀਂ ਵੀ ਰਿਸਪੈਕਟ ਕਰ ਰਹੇ ਹਾਂ ਉਸ ਚੀਜ਼ ਦੀ, ਠੀਕ ਆ ਕਿ ਨਹੀਂ?
ਹੂੰ ਹੂੰ
ਤੇ ਉਹ ਮੈਂ ਕਿਹਾ ਉਹ ਵਕਤ ਤੇ ਜਿਹੜਾ ਅਸੀਂ ਤੈਨੂੰ ਮੰਨਦੇ ਸੀ ਵੀ ਤੂੰ ਕੀ ਕਾਰਾ ਕੀਤਾ ਹਨਾ। ਮੈਂ ਕਿਹਾ ਹੁਣ ਤੇਰੇ ਚਾਟੇ ਪੈ ਰਹੇ ਨੇ, ਮੈਂ ਹੁਣ ਖੜਾ ਦੇਖੋ ਦਰਸ਼ਕ ਬਣੀ, ਮੈਂ ਕਿਹਾ ਜਿਹੜਾ ਤੇਰਾ ਭਗਤ ਸੀ ਉਹੀ ਤੇਰੇ ਚਾਟੇ ਫਰਾ ਰਿਹਾ, ਕਿਉਂਕਿ ਤੂੰ ਗਲਤੀ ਕੀਤੀ ਆ।
ਹੂੰ ਕਦੇ ਕਦੇ ਬਾਬੇ ਦੀਆਂ, ਕਦੇ ਲਾਲੀ ਦੀਆਂ, ਐਦਾਂ ਹੀ ਹੁੰਦਾ।
ਹਾਂਜੀ ਹਾਂ, ਮੈंने ਗਲਤੀ ਕਰੀ ਆ ਜੀ, ਬਿਲਕੁਲ ਬਿਲਕੁਲ।
Thank you.
ਇਹ ਬਾਬੇ ਦਾ ਫਿਰ ਬਾਅਦ ਚ ਇਹਨਾਂ ਦੇ ਹੁਣ ਤਿਹਾੜ ਜੇਲ੍ਹ 'ਚ ਛਿੱਤਰ ਪੈਂਦੇ ਨੇ, ਮਤਲਬ ਉਹੀ ਉਹ ਮੈਂ ਥੋੜੀ ਛੋਟੀ ਜਿਹੀ ਤੁਹਾਨੂੰ ਸਟੋਰੀ ਸੁਣਾਤੀ ਆ, ਬੜੇ ਬਾਬੇ ਹੁਣ ਬੜੇ ਬੜੀਆਂ ਜੇਲ੍ਹਾਂ 'ਚ ਫਿਰਦੇ ਨੇ ਜੀ।
ਸਹੀ ਗੱਲ, ਸਹੀ ਗੱਲ। ਬਾਬੇ ਕਰਦੇ ਖਰਾਬੇ।
ਜੀ ਜੀ ਜੀ, okay Rana Sahib, thank you.
Thank you, ਮਿਹਰਬਾਨੀ, ਮਿਹਰਬਾਨੀ, thank you. ਹਾਂ ਚਲੋ, ਇਹ ਗੱਲ ਜਿਸ ਤਰ੍ਹਾਂ ਟੌਹੜਾ ਸਾਹਿਬ ਨੇ ਆਖੀ ਹੈ ਕਿ ਪਰ ਉਹ ਜਿਹੜੇ ਕਈ ਜਿਹੜੇ ਸਵਿਮਿੰਗ ਪੂਲ ਨੇ ਇਸ ਤਰ੍ਹਾਂ ਕਲੀਨ ਕੀਤੇ ਜਾਂਦੇ ਨੇ, ਸੋ ਪਾਣੀ ਬਹੁਤ ਸਾਰੀਆਂ ਚੀਜ਼ਾਂ ਜਜ਼ਬ ਵੀ ਕਰ ਜਾਂਦਾ ਹੈ। ਖੈਰ, ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਆਪਣੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਅੱਜ ਰਣਜੀਤ ਸਿੰਘ ਕੁੱਕੀ ਗਿੱਲ ਹੋਰਾਂ ਨਾਲ ਇੰਟਰਵਿਊ ਕਰਾਂਗੇ ਤੇ ਉਹਨਾਂ ਵੀਡੀਓ ਤੇ ਇਹਨਾਂ ਆਡੀਓ ਦੇ ਲਿੰਕ ਤੁਸੀਂ ਅਠਾਨਵੇਂ ਸੱਤ ਸੱਤ ਤਿੰਨ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ ਤੇ ਤੁਸੀਂ ਪ੍ਰੋਗਰਾਮ 'ਚ ਲਾਈਵ ਕਾਲ ਵੀ ਕਰ ਸਕਦੇ ਹੋ।